ਹਾਂਜੀ ਸਤਿ ਸ੍ਰੀ ਅਕਾਲ ਜੀ ਇਹ ਆਪਣੇ ਪਾਲੀ ਭਾਜੀ ਤੇ ਚਿੱਦੀ ਭਾਜ ਮਿਲੇ ਆ ਕਿੰਨੇ ਚਿਰ ਬਾਅਦ ਮਿਲੇ ਭਾਜੀ ਲਾਸਟ ਵਾਰੀ ਕਿੱਥੇ ਮਿਲੇ ਸੀ ਉਹ ਟੂਰਨਾਮੈਂਟ ਦੇ ਵਿੱਚ ਹੋਏ ਸੀ ਕਿਹੜੇ ਦੇ ਡੜਵਾੜਾ ਲਗੇ ਡੜਵਾੜਾ ਸੀ ਟੂਰਨਾਡਾ ਡੜਵਾੜਾ 70 70 ਹੀ 70 ਜੀ ਆਜ ਅਮਰੀਕਾ ਜੇ ਮਿਲੇ ਆ ਕਾਫੀ ਟਾਈਮ ਬਾਅਦ ਵੀ ਬੜੀ ਖੁਸ਼ੀ ਹੋਈ ਐ ਤੇ ਹੋਰ ਠੀਕ ਆ ਠੀਕ ਆ ਕਦਾਂ ਲੱਗਾ ਫਿਰ ਜਰਬਾ ਰਹੇ ਦੋਵੇਂ ਬਹੁਤ ਵਧੀਆ ਹੀ ਬੋ ਦੋਵੇਂ ਪੂਰੇ ਵਧੀਆ ਖਿਡਾਰੀ ਸੀਗੇ 65 ਗਏ 65 ਗਿਆ ਸੀ 62 ਕਰੇ 65 ਆ 65 ਗਏ ਤੇ 62 57 ਤੇ ਬਾਹਰ 92 ਤੁਹਾਡਾ ਉਹ ਵੇਟ ਹੈ ਕਿ ਨਹੀਂ ਉਹਦਾ ਉਹਦਾ 72 57 ਖੜੀ ਸੀ 57 ਤੋਂ ਥੱਲੇ ਸੀਗਾ ਸਾਡਾ 55 56 ਕਿਲੋ ਭਾਰ ਹੁੰਦਾ ਸਾਰਾ ਤੇ ਲਾਈਆਂ ਤੁਸੀਂ ਕਿੱਥੋਂ ਤੱਕ ਉਹ ਬੰਦ ਤੱਕ ਉਹ ਤੁਹਾਡਾ ਭਰਾ ਜੇ ਜਿੱਤੀਆਂ ਕਿਹੜੀਆਂ ਕਿਹੜੀਆਂ ਫੇ ਜਿੱਤੇ ਅਸੀਂ 6257 ਜਦੋਂ ਸੈਮੀ ਫਾਈਨਲ ਮੈਚ ਅਸੀਂ ਆ ਰਹੇ ਸੀਗੇ ਉਹਨਾਂ ਨੇ ਉਦੋਂ ਭਾਜੀ ਆਪਾਂ ਕਹਿੰਦੇ ਛੱਡ ਦੋ ਮੈਚ ਦੂਜਾ ਨਾਮ ਜਿਹੜਾ ਆਪਣੇ ਨਾਲ ਉਹਨਾਂ ਦਾ ਅਮਰੂ DNA ਹਾਂਜੀ ਅਮਰੂਜ ਨੇ ਜਨੇਤਪੁਰ ਆਓ ਨਾ ਨਾ ਇਹ ਮੋਲੀ ਦੀ ਟੀਮ ਮੋਲੀ ਦੀ ਟੀਮ ਸੀ ਕਿ ਉਹ ਜਨੇਤਪੁਰੇ ਕੱਢਦੇ ਸੀ ਹਾਂਜੀ ਉਹ ਕਹਿੰਦੇ ਸੀ ਦੀਪੂ ਹੁਣੀ ਸੀਗੇ ਕਈ ਹੈ ਨਾ ਹਾਂਜੀ ਕੋਈ ਮੈਚ ਛੱਡ ਦੋ ਇਦੋਂ ਦੇ ਇਕੱਠੇ ਰਲ ਕੇ ਖੇਡੇ ਆ। ਇਕੱਠੇ ਖੇਡੇ। ਕੌਣ ਕੌਣ ਸੀ ਉਦੋਂ ਤੁਸੀਂ? ਉਦੋਂ ਆਈ ਲੜ ਨਾਲ ਦੇ ਤੇ ਇੱਕ ਜੀ ਸੀਗਾ ਗਾਹਣਾ ਵਾਲਾ ਦੇਖੀ ਸੀਗਾ। ਫਿਰ ਅਹ ਤੰਦਵਾਇਆ ਮੋਟਾ ਸੀ, ਛਾਬੀ ਸੀਗਾ। ਹਾਂ ਨਾ ਰਿਸ਼ਪਾਲ ਹੀ ਤੇ ਰਿਸ਼ਪਾਲ ਸੀ ਤਲਵੰਡੀ ਚੋਂ ਆਈ ਗੋਲੀ ਗੋਲੀ ਸੀਗਾ। ਤਲਵੰਡੀ ਸਲੇਮ ਤਲਵੰਡੀ ਸਲੇਮ ਵਾਲਾ ਰਿਸ਼ਪਾਲ ਸੀਗਾ। ਗਟਕੂ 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 ਹੈਗਾ ਇਹ ਨਾਲ ਉਹ ਨਹੀਂ ਨਹੀਂ ਰਿਸ਼ਪਾਲ ਸੀਗਾ ਤੇ ਨਾਲ ਮੋਟਾ ਵਾਲੀਗਾ ਗੋਲੀ ਸੀਗਾ। ਕਿਹੜਾ ਪੈਂਟ ਲਗਾਇਆ ਸੀ? ਤਨਾਸ ਉਹਨੂੰ ਘੜੀ ਅੱਛਾ ਪੈਂਡਲੋ ਹੀ ਖੇਡੇ ਆ ਉਹਦੇ ਪੈਂਡਲੋ ਹੀ ਖੇਡੇ ਤਨਾਸ ਵਾਲਾ ਇਹ ਕਿੱਥੇ ਪੈਂਦਾ ਭਾਈ ਤਨਾਸ ਚੰਡੀਗੜ੍ਹ ਦੀ ਪੈਂਦਾ ਚੰਡੀਗੜ੍ਹ ਤੋਂ ਨਾਲ ਦੀ ਬਿਲਕੁਲ ਠੀਕ ਆ ਗੋਲੀ ਬਹੁਤ ਸੋਹਣਾ ਖੜਦਾ ਹੁੰਦਾ ਸੀਗਾ ਕਿਉਂ ਸਾਡੇ ਬਾਕੀ ਪਲੇਅਰ ਵੀ ਬਹੁਤ ਸੋਹਣੇ ਖੜਦੇ ਆ ਜਿੱਦਾਂ ਸ਼ੀਲਾ ਸਿਗਾ ਸੰਮੀਪੋਤੋ ਦੇਸ਼ਾ ਸਿਗਾ ਹਾਂਜੀ ਉਹਦਾ ਸਿਗਾ ਮਾਨਕ ਸਿਗਾ ਹਾਂਜੀ ਤੇ ਮੇਰਾ ਭਰਾ ਹੀ ਨਿਕਾ ਖੜਦਾ ਰਿਹਾ ਫਿਰ ਆਪਣਾ ਤੇ ਇਧਰ ਮੁੰਡਾ ਬੇਸ਼ੇਰ ਦਾ ਸਿਗਾ ਜੋਗੀ ਸਿਗਾ ਹਾਂਜੀ ਖਲਾਣ ਤੋਂ ਮੁੰਡਾ ਵਿੱਕੀ ਸਿਗਾ ਹਾਂਜੀ 11 ਤੋਂ ਮੁੰਡਾ ਸੂਨੂ ਸਿਗਾ ਮੇਰੇ ਪਿੰਡੋਂ ਦਾ ਮੁੰਡਾ ਢਿੱਲੂ ਉਹ ਵਧੀਆ ਖੇਡਦਾ ਨਹੀਂ ਇਹ ਉੱਥੇ ਖੇਡੇ ਕਿ ਉਧਰ ਨਾਲ ਖੇਡਦੇ ਸੀ ਸਾਰੇ ਸਾਡੀ ਵਿੜਦੇ ਮੇਰੀ ਪੱਕੀ ਟੀਮ ਹੁੰਦੀ ਸੀ ਇਹ ਜੱਗਾ ਸੀ ਲਗੀਆਂ ਵਾਲਾ ਹਾਂ ਹਨਾ ਇਹ ਸਾਡੀ ਟੀਮ ਪੱਕੀ ਹੋ ਰਹੀ ਹੋਈ ਆ ਪੱਕੀ ਤੁਸੀਂ ਇਕੱਠੇ ਬਾਵਾ ਚੜ ਖੇਡੇ ਨਾ ਭਾਜੀ ਮੰਗਾ ਮੁੰਡਾ ਗੜੀ ਬਸਦਾ ਹੁੰਦਾ ਇਹ ਬੀਰੂ ਹੁੰਦਾ ਇਹ ਬਸਦਾ ਹਾਂ ਇਹ ਅਸੀਂ ਇਕੱਠੇ ਖੜਦੇ ਲੱਕੀ ਸੀਗਾ ਬਸੀ ਵਾਲਾ ਸਹੀ ਆ ਇੱਕ ਆਪਣੇ ਜੱਦਾ ਭਾਜੀ ਉਹ ਕਹਿੰਦੇ ਰਹਿੰਦੇ ਵੀ ਆ ਜੀ ਫਲਾਣੇ ਦੀ ਫਲਾਣੇ ਨਾਲ ਜੋੜੀ ਆ ਇਹਦਾ ਜੋੜੀਆਂ ਬਹੁਤ ਬੜੀਆਂ ਆ ਟਾਡੇ ਨਾਲ ਕਿਹੜਾ ਹੁੰਦਾ ਸੀ ਰੇਡਰ ਜਾਂ ਜਾਫੀ ਜਿਹੜਾ ਜਦਾਂ ਵਧੀਆ ਤੁਸੀਂ ਖੇਡਦੇ ਰਹੇ ਆ ਇਕੱਠੀ ਇਹਨਾਂ ਦਾ ਮੁੰਡਾ ਮਾਨਕ ਵੀ ਵਧੀਆ ਖੇਡਦਾ ਰਿਹਾ ਜੋਧਾ ਵੀ ਖੇਡਦਾ ਰਿਹਾ ਦਾਣੀ ਮੁੰਡਾ ਕਾਕੜਾਂ ਦਾ ਖੇਡਦਾ ਰਿਹਾ ਫਿਰ ਜਦੋਂ ਤੁਸੀਂ ਨਹੀਂ ਇੱਕ ਜਦਾਂ ਹੁੰਦਾ ਵੀ ਲੌਂਗ ਟਾਈਮ ਤੁਸੀਂ ਇਕੱਠੇ ਚੱਲੇ ਆ ਬਹੁਤ ਚਿਰ ਹਨਾ ਠੀਕ ਹੈ ਲੌਂਗ ਟਾਈਮ ਤਾਂ ਮੁੰਡਾ ਮੇਰਾ ਭਰਾ ਵਧੀਆ ਖੜਿਆ ਰਿਹਾ ਫਿਰ ਨਿੱਕਾ ਭਾਜੀ ਨਾਲ ਰਿਹਾ ਬਹੁਤ ਹਨਾ ਹਾਂ ਫਿਰ ਆਪਣਾ ਮੁੰਡਾ ਜੋਧਾ ਜਿਹਾ ਲੱਗੀਆਂ ਉਹ ਵੀ ਸਾਡੇ ਨਾਲ ਲੌਂਗ ਬਾਬਾ ਖੜਿਆ ਹਾਂ ਨਹੀਂ ਆਪਣੇ ਚੱਦੀ ਵਾਰ ਤੂੰ ਕਿਹੜੇ ਵੇਟ ਤੋਂ ਸਟਾਰਟ ਕੀਤੀ ਸੀ ਅੱਗੇ ਵੀ ਤੂੰ ਦੱਸਿਆ ਸੀ ਉਦੋਂ ਹਨਾ ਕਿਹੜੇ ਵੇਟ ਤੋਂ ਕੀਤੀ ਆ ਮੈਂ ਕੀਤੀ 32 ਕਿਲੋ 32 ਕਿਲੋ ਦਾ ਹਾਂ 32 ਕਿਲੋ ਕੱਲਾ ਹੀ ਸੀਗਾ ਪਿੰਡੋ ਕੇ ਨਾਲ ਸੀਗੇ ਮੁੰਡੇ ਪਿੰਡ ਦੇ ਨਾਲ ਹੈਗੀ ਸੀ ਪਹਿਲੇ ਵਿੱਚ ਕੱਲਾ ਵੀ ਸੀ ਤੇ ਨਾਲ ਭਾਈ ਤੁਸੀਂ ਕਿੰਨੇ ਤੋਂ ਕੀਤੀ ਸੀ ਤੜ ਅਸੀਂ ਤਾਂ ਆਪਣੇ 40 ਤੋਂ 40 ਕਿਲੋ ਪਿੰਡਵਾਰ ਪਿੰਡਵਾਰ ਕਲਬਾਂ ਬਾਅਦ ਚ ਗਏ ਹਨਾ ਹੌਲੀ ਹੌਲੀ ਕਲਬਾਂ ਵਾਲੇ ਵੀ ਅਸੀਂ ਖੇਡਣ ਲੱਗੇ ਕਲਬਾਂ ਦਾ ਚਲੋ ਯੋ ਦਵਾਈ 55 55 ਜਿਹੜਾ ਫੇ ਕਲੱਬਾ ਕੱਢਣ ਲੱਗੇ ਆ ਪਹਿਲਾ ਹੀ ਪਿੰਡ ਵਾਲੀ ਖੇਡ ਰਿਆ ਤੇ ਚੰਦੀਪਾ ਤੂੰ ਆਪਣੇ ਪਿੰਡ ਬੱਦਰ ਤੋਂ ਤੂੰ ਵੀ ਹਨਾ ਹਾਂਜੀ ਮੈਂ ਮੈਂ ਤੈਨੂੰ ਉੱਧਾ ਚੰਦੀਪਾ ਨੂੰ ਮੈਂ ਇਕੱਲੇ ਨੂੰ ਬਹੁ ਖੇਡਦਾ ਦੇਖਿਆ ਇਕੱਲੇ ਨੂੰ ਇਹ ਤਾਂ ਇਕੱਲਾ ਵੀ ਖੇਡਦਾ ਰਿਹਾ ਹਨਾ ਹਾਂ ਇਕੱਲੇ ਨੇ ਮੈਂ ਇਕੱਲੇ ਨੇ ਇਕੱਲਾ ਜੱਤਾ ਰਿਹਾ 45 ਪੁੰਦੜੀ 50 ਵੀ ਖੇਡਦਾ ਰਿਹਾ ਇਕੱਲਾ ਹੀ ਮੈਂ ਆਹ ਭਾਜੀ ਦੇਖਦਾ ਰਿਹਾ ਇਕੱਲਾ ਹੀ ਜੱਤਾ ਰਿਹਾ ਇਹ ਹਾਂ ਇਹਨਾਂ ਦੀ ਟੀਮ ਵੀ ਵਧੀਆ ਹੁੰਦੀ ਸੀ ਬਹੁਤ ਵਧੀਆ ਖੇਡਿਆ ਤਾਂ ਹਾਂ ਤੂੰ ਹੀ ਕਦੋਂ ਕਿ ਜਾ ਕੇ ਰਣੇ ਭਾਜੀ ਆਸ ਵਿੱਚ ਸਾਡੇ ਤਾਂ ਮੇਰੇ ਖਾਲਾ ਆਏ ਪੰਜ-ਛਤ ਮੈਚ ਹੀ ਇਕੱਠੇ ਖੇਡੇ ਆ ਥੋੜੇ ਖੇਡੇਗਾ ਭਾਈ ਸੀਨੀਅਰ ਹੀ ਆਪਣੇ ਕਹਣਾ ਹਾਂ ਇਹ ਅਸੀਂ ਬਾਅਦ ਚ ਰਲੇ ਆਹੀਂ ਵੀ ਜਦਾਂ ਜਦੋਂ ਭਾਈ ਹੋਣਾ ਦਾ ਖੋਜੇ ਵਾਲ ਬੋਲਣਾ ਲਗਣਾ ਲੈ ਵੀ ਮੈਚ ਹੋ ਗਿਆ ਸਟਾਰ ਭੱਜ ਭੱਜ ਜਾਣਾ ਕਹਣਾ ਚੱਲੀਏ ਛੇਰੀ ਛੇਰੀ ਮੈਚ ਦੇਖੀ ਚੱਲ ਹਾਂ ਨਹੀਂ ਵਾਕਈ ਸਰਾਹੀ ਭਾਈ ਯਾਰ ਨਹੀਂ ਚਲੋ ਟਾਈਮ ਪਾਸ ਕਰਦੇ ਨਹੀਂ ਟਾਈਮ ਪਾਸ ਨਹੀਂ ਭਾਈ ਸਰਾਹੀ ਲੋਕੀ ਹਾਲੇ ਵੀ ਯਾਦ ਕਰਦੇ ਪੁਰੇ ਆਣ ਵੀ ਹੈਗੇ ਬੰਦੇ ਹਨਾ ਵਧੀਆ ਲੱਗਦੇ ਰਿਹਾ ਮੈਨੂੰ ਤੇ ਸ਼ੌਂਕ ਸ਼ੌਂਕ ਭਾਈ ਕਿੱਦਾਂ ਇਹ ਪਿਆਰ ਖੇਡਣ ਦਾ ਸੌਤ ਚਲੋ ਸਾਡੇ ਪਿੰਡੋਂ ਖੇਡਦੇ ਸੀਗੇ ਬੰਦੇ ਸੀ ਉਹਨਾਂ ਉਹਨਾਂ ਦੇ ਨਾਲ ਹੀ ਲੱਗ ਪਏ ਜਣਾ ਨਾ ਹਾਂ ਵਧੀਆ ਸੀਗੇ ਸਾਡੇ ਤੋਂ ਪਹਿਲਾਂ ਸੀਨੀਅਰ ਸੀ ਪਿੰਡੋਂ ਹੀ ਹੋਇਆ ਕੰਮ ਸ਼ੁਰੂ ਹੈ ਨਾ ਸ਼ੁਰੂ ਹਾਂ ਜੀ ਕੀ ਕਹਿਆ ਭਾਜੀ ਆਪਣੇ ਤੁਸੀਂ ਪਹਿਲੋ ਖੇਡੇ ਆ 40 ਕਿਲੋ ਤੋਂ ਹਨਾ ਹਾਂਜੀ ਫੇ ਹੌਲੀ ਹੌਲੀ ਕਰਦੇ ਕਰਦੇ ਕਲੱਬਾਂ 'ਚ ਕਿਹੜੇ ਵੇਟ 'ਚ ਗਏ ਤੁਸੀਂ ਕਲੱਬਾਂ 'ਚ ਅਸੀਂ ਆਪਣੇ ਸਟੈਂਡ ਦੇ ਵਿੱਚ 60 65 ਤੋਂ ਸ਼ੁਰੂ ਹੋ ਗਏ ਕਿਹੜੇ ਬੰਦੇ ਨਾਲ ਰਲੇ ਸੀ ਪਹਿਲਾਂ ਰਲੇ ਅਸੀਂ ਆਪਣੇ ਲੱਲੀਆਂ ਵਾਲਿਆਂ ਨਾਲ ਅਗਲੇ ਜੂਦੇ ਬਣਾ ਲਾ ਜੋਦੇ ਹੁਣੇ ਆਹ ਜੋਦੇ ਹੁਣੇ ਸਾਡੇ ਨਾਲ ਰਲ ਗਏ ਜਿੱਦਾਂ ਅਸੀਂ ਖੇਡਣ ਲੱਪੇ ਹਾਂਜੀ ਬਾਅਦ ਵਿੱਚ ਸਾਡੇ ਨਾਲ ਫਿਰ ਜਿੱਦਾਂ ਜੋਦਾ ਜਿਹਾ ਮਾਨਤ ਸੀਗਾ ਹਾਂਜੀ ਸੀਗਾ ਤੇ ਉਹਦਾ ਭਰਾ ਕੀਸ਼ਾ ਸੀਗਾ ਹਾਂਜੀ ਤੇ ਇਕੱਠੇ ਖੜਦੇ ਨੇ ਮੇਰੇ ਪਿੰਡੋਂ ਢੱਲੂ ਇਹ 62 ਕਿਲੋ 60 ਕਿਲੋ ਹੈ ਨਾ 60 ਕਿਲੋ 62 ਕਿਲੋ ਠੀਕ ਹੈ ਫਿਰ ਬਾਅਦ ਵਿੱਚ ਸਾਡੇ ਨਾਲ ਨਵੇਂ ਬੰਦੇ ਹੋਰ ਰਲ ਗਏ ਇਹਨਾਂ 'ਚ ਕੋਈ ਆਪਣੇ ਜਦੋਂ ਇਹ ਟੀਮ ਸੀ ਰੋ ਕੋਈ ਯਾਦਗਾਰੀ ਮੈਚ ਭਾਜੀ ਕੋਈ ਬਹੁਤ ਤਕੜਾ ਫਸਿਆ ਹੋਵੇ ਕਿਤੇ ਜਿਹੜਾ ਤੁਹਾਡੇ ਦਿਲ ਨੂੰ ਖੁਸ਼ੀ ਹੋਈ ਹੋਵੇ ਵੀ ਹਾਂ ਵੀ ਆਹ ਮੈਚ ਵਾਕਈ ਬਹੁਤ ਜਦਾਂ ਬੰਦੇ ਨੂੰ ਹੁੰਦਾ ਨਹੀਂ ਵੀ ਆਪਣੇ ਦਿਲੋਂ ਮੈਂ ਬਹੁਤ ਵਧੀਆ ਖੇਡਿਆ ਉਹ ਸਾਡਾ ਰੋੜਕੀ ਨਾਲ ਮੈਚ ਬਹੁਤ ਫਾਦਦਾ ਇੱਕ ਛੀਮੇ ਵਾਲਾ ਬਿੱਟੂ ਭਾਜੀ ਹੁੰਦਾ ਸੀ ਸਾਡੇ ਨਾਲ ਹਾਂ ਤੇ ਕਰਾਈ ਤੋਂ ਮੁੰਡਾ ਮਾਨਕ ਹੁੰਦਾ ਸੀਗਾ ਹਾਂਜੀ ਸਾਡਾ ਮੈਚ ਲੱਗਾ ਮੌਲੀ ਰੋੜਕੀ ਨਾਲ ਹਾਂਜੀ ਇਹਨਾਂ ਰੋੜਕੀ ਵਾਲੇ ਸਾਨੂੰ ਹਰਾਉਂਦੇ ਰਿਹਾ ਹਰਾਉਂਦੇ ਰਿਹਾ ਮੁੜ ਕੇ ਫੇ ਸਾਡਾ ਪਾਸਲੇ ਮੈਚ ਲੱਗਾ ਸੀਗਾ ਪਾਸਲੇ ਅਸੀਂ ਇਹਨਾਂ ਤੋਂ 1.5 ਨੰਬਰ ਦੇ ਜੋਤੇ ਸੀਗੇ ਰੋੜਕੀ ਤੋਂ ਪਹਿਲੀ ਵਾਰ ਉਹ ਜਾਨੀ ਤਕੜਾ ਮੈਚ ਹੋਇਆ ਥਾ ਬਹੁਤ ਤਕੜਾ ਮੈਚ ਹੋਇਆ ਸਾਡਾ ਠੀਕ ਹੈ ਉਧਰੋਂ ਰੋੜਕੀ 'ਚ ਕਿਹੜੇ-ਕਿਹੜੇ ਸੀ ਉਧਰੋਂ ਰੋ ਜਿਹਦਾ ਸੇਠੀ ਸੀਗਾ ਮੁੰਡਾ ਕਾਢੀ ਸੀਗਾ ਹਾਂਜੀ ਇੰਦਰਜੀਤ ਸੀਗਾ ਮੁੰਡਾ ਹਾਂ ਤੇ ਇੱਕ ਮੰਨਾ ਮੁੰਡਾ ਖੇਡਦਾ ਹੁੰਦਾ ਬਹੁਤ ਵਧੀਆ ਸੋਹਣ ਸੀਗਾ ਗੋਸ ਸੀਗਾ ਹਾਂਜੀ ਹਾਂ ਨਾ ਤੇ ਇਹਨਾਂ ਦੀ ਟੀਮ ਬੜੀ ਵਧੀਆ ਏ ਟੀਮ ਆ ਵਧੀਆ ਪੂਰੀ ਸੀਗੀ ਹੂੰ ਹੂੰ ਇਹਨਾਂ ਪਹਿਲੀ ਵਾਰੀ ਅਸੀਂ ਪਹਿਲਾਂ ਅਸੀਂ ਹਾਰਦੇ ਰਹੇ ਇੱਕ ਸੀਜ਼ਨ ਬਾਅਦ ਦੇ ਵਿੱਚ ਅਸੀਂ ਉਹ ਮੈਚ ਅਸੀਂ ਪਾਸਲੇ ਜੁੱਤੇ ਚ ਗਏ ਇਹਨਾਂ ਤੋਂ ਪਾਸਲੇ ਪਹਿਲੀ ਵਾਰੀ ਅੱਤੇ ਤੁਸੀਂ ਹਾਂ ਇਹ 60 ਕਿਲੋ ਦਾ 60 ਕਿਲੋ ਦਾ ਹੇ ਬਿੱਟੂ ਭਾਈ ਵਧੀਆ ਖੇਡਦਾ ਹੈ ਸਾਡੇ ਨਾਲ ਬਹੁਤ ਸੋਹਣੀਆਂ ਕੌਡੀਆਂ ਭਾਈ ਬਿੱਟੂ ਭਾਈ ਦਾ ਹੱਲੇ ਵੀ ਖੇਡੀ ਜਾਂਦਾ ਭਾਈ ਬਿੱਟੂ ਭਾਈ ਦਾ ਕਿਆ ਕਿਆ ਵਾਂਗੇ ਪੂਰਾ ਹੱਲੇ ਵੀ ਪੂਰਾ ਮੰਨਦਾ ਉਹ ਕਿਸੇ ਨੂੰ ਭਾਈ ਪੂਰਾ ਫੱਟਿਆ ਭਾਈ ਇਹ ਨਹੀਂ ਸਲਾਮ ਹੈ ਵੀ ਅਹੀਂ ਵੀ ਜੱਦਾ ਭਾਈ ਨੂੰ ਨਿੱਕੇ ਹੁੰਦੇ ਉਹ ਤੋਂ ਦੇਖਦੇ ਆਏ ਆ ਤਹਲੇ ਵੀ ਖੇਡਣ ਦਿਆ ਬਹੁਤ ਵਧੀਆ ਜਿੰਨੀ ਵਧੀਆ ਏ ਜਾਂ ਬਹੁਤ ਵਧੀਆ ਬਹੁਤ ਵਧੀਆ ਵਾ ਬਹੁਤ ਵਧੀਆ ਸਰੀਰ ਸੰਭਿਆ ਹੋਇਆ ਉਦੋਂ ਫੇਰ ਵੀ ਜਦੋਂ ਜਦੋਂ ਤੂੰ ਕਬੱਡੀ ਜਿੱਦਾਂ ਹੁਣ ਚਲੋ ਸ਼ੌਂਕ ਪੈ ਗਿਆ ਜਦਾਂ ਆਪਣੇ ਮਾਨਚੇ ਹੁੰਦਾ ਵੀ ਆਪਣਾ ਆਈਡਲ ਹੁੰਦਾ ਵੀ ਹਾਂ ਵੀ ਬੰਦੇ ਦੇ ਦਿਮਾਗ 'ਚ ਹੁੰਦਾ ਵੀ ਮੈਂ ਇਹਦੇ ਵਾਂਗੂ ਖੇਡਣਾ ਇਹਦੇ ਵਾਂਗੂ ਬਣਨਾ ਕਿਹੜਾ ਬੰਦਾ ਹੈਗਾ ਉਹ ਬੰਦੇ ਤਾਂ ਜਿੱਦਾਂ ਹੁਣ ਬਿਹਾਰੀਪੁਰਿਆ ਕਿੰਦਾ ਖੇਡਦਾ ਹੁੰਦਾ ਸੀਗਾ ਜਾਂ ਹਰਜੀਤ ਖੇਡਦਾ ਹੁੰਦਾ ਸੰਦੀਪ ਲੜੀਆਂ ਵਾਲਾ ਖੇਡਦਾ ਹੁੰਦਾ ਜੀ ਨਾਲ ਦੇਖ ਕੇ ਬੜਾ ਦਿਲ ਕਰਦਾ ਹੁੰਦਾ ਮੈਚ ਮੂਜਾ ਕੱਢੀਏ ਹਾਂ ਤੂੰ ਹੀ ਉਹ ਦੱਸਿਆ ਜੀ ਬਾਈ ਹਰਜੀਤ ਤੁਹਾਡੇ ਪਿੰਡ ਜਾਂਦਾ ਉਹਨਾਂ ਦੇ ਵਿਆਹ ਹੀ ਸੀਗੇ ਨਾ ਵਿਆਹ ਸੀਗਾ ਤੁਹਾਡੇ ਪਿੰਡ ਰਹਿੰਦਾ ਵੀਰੇ ਤੁਹਾਡੀ ਮਿਹਨਤ ਵੀ ਕਰਾਉਂਦਾ ਰਿਹਾ ਨਾ ਪਾਜੀ ਉਹਨਾਂ ਦੀ ਕੋਈ ਜਿੱਦਾਂ ਯਾਦ ਕਰੀ ਹੋਵੇ ਤੁਹਾਡੇ ਨਾਲ ਕੋਈ ਜਿੱਦਾਂ ਤੁਹਾਨੂੰ ਚੇਤੇ ਹੋਵੇ ਕੋਈ ਉੱਥੇ ਗਰਾਊਂਡ ਤੇ ਜਦੋਂ ਆਉਂਦੇ ਹੈਗੇ ਉਹ ਜਿੱਦਾਂ ਗਰਾਊਂਡ 'ਚ ਆਉਂਦਾ ਹੁੰਦਾ ਸੀਗਾ ਸਾਡੀ ਮਿਹਨਤ ਕਰਾਉਣੀ ਬੜੀ ਵਧੀਆ ਬਹੁਤ ਵਧੀਆ ਬੰ ਕਰਿਆ ਕਰੋ ਕਿਦਾਂ ਕਰਿਆ ਕਿਹੋ ਜਿਹਾ ਇਨਸਾਨ ਹੀ ਭਾਈ ਬਹੁਤ ਵਧੀਆ ਬੰਦਾ ਸੀਗਾ ਯਾਰ ਖੁਸ਼ਦਾ ਲਈ ਬੰਦਾ ਹਾਂ ਹਾਂ ਚੱਲ ਫਿਰ ਵੀ ਕਰਦਾ ਹੁੰਦਾ ਸੀਗਾ ਚਲੋ ਹਾਂਜੀ ਹਾਂਜੀ ਹੈਲਪਫੁਲ ਹੀ ਬੰਦਾ ਵਧੀਆ ਹਾਂ ਸਮਝਾਉਂਦਾ ਹੁੰਦਾ ਇਹ ਸਾਨੂੰ ਪ੍ਰੋਪਰ ਕਿਦਾਂ ਖੇਡਣਾ ਕਿਦਾਂ ਰੋਏ ਉਹ ਹੀ ਭਾਈ ਜਿਹੜੇ ਵਧੀਆ ਬੰਦੇ ਛੇਦੀ ਚੱਲ ਜਾਂਦੇ ਬਿਲਕੁਲ ਹੈਨਾ ਨਹੀਂ ਬਹੁਤ ਵਧੀਆ 플레이ਰ ਸੀਗਾ ਹਾਂ ਹੋਰ ਆਪਣੇ ਚੱਦੀ ਬਾਹ ਲਾਉਣੇ ਆਪਣੇ ਚੱਦੀ ਬਾਹ ਤੁਸੀਂ ਦੱਸੋ ਆਪਣੀ ਗਈ ਜਦਾਂ ਵੀ ਤੁਸੀਂ ਮੈਂ 32 ਤੋਂ ਸਟਾਰਟ ਕੀਤੀ ਕਿ 35 ਹਾਂ ਫੇ ਹੌਲੀ ਹੌਲੀ ਕਿੱਦਾਂ 40 ਹਾਂ 45 50 ਠੀਕ ਆ ਫੇ 50 55 ਪਿੰਡ ਉਦੋਂ ਦਾ ਪਿੰਡ ਪੱਧਰ ਹੀ ਪਿੰਡ ਪੱਧਰ ਵੀ ਹਾਂ ਪਹਿਲੇ ਪਿੰਡ ਪੱਧਰ ਹੀ ਠੀਕ ਆ ਬਾਅਦ ਚ ਫੇ ਕਲੱਬਾਂ 'ਚ ਕਿੱਦਾਂ ਕਿਹੜੇ ਵੇੜ ਤੇ ਰਲੀਆਂ ਜਾ ਕੇ ਕਲੱਬਾਂ 'ਚ 70 ਜਾਂ 65 70 ਜਾਂ 65 70 ਦੇ ਕਿਹੜੇ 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 ਬੰਦੇ ਉਹ ਨਾਲੇ ਲੋਹੀ ਸੀਪੀ ਹਾਂ ਗੋੜੀ ਮੇਰੇ ਬੰਦੇ ਦਾ ਠੇਕੇਦਾਰ ਠੇਕੇਦਾਰ ਆ ਉਹ ਤੇ ਪਿੰਡੋਂ ਹੋਰ ਕੌਣ ਸੀ ਪਿੰਡੋਂ ਅਯੇਬ ਇਹ ਬਾਦ ਕਹਿਆ ਹਾਂ 70 ਜੇ ਆ 70 ਜੇ ਹਾਂ ਬਾਲੇ ਮੈਂ ਠੇਕੇਦਾਰੀ ਲਾਉਂਦੇ ਮੈਂ ਜਾ ਸ਼ੁਰੂ ਤੋਂ ਸ਼ੁਰੂ ਤੋਂ ਜਦੋਂ ਤੁਸੀਂ ਇਕੱਠੇ ਇਕੱਠੇ ਤੁਰੇ ਆਂ ਦੀ ਤੋਂ ਹਾਂ ਪਹਿਲੇ ਤੋਂ ਸਟਾਰ ਹਾਂ ਤੇ ਇੱਕ ਮੁੰਡਾ ਸੀ ਦਾਣਾ ਅੱਛਾ ਤੇ ਉਹ ਵੀ ਨਾਲ ਹੀ ਹੂੰ ਕੀ ਵਧੀਆ ਰਹੀ ਸਾਡੀ 32 ਤੋਂ ਪਹਿਲੀ ਅਸੀਂ ਨਾਨੂ ਮੱਲੀ ਪਹਿਲੀ ਵਾਰੀ ਜਿੱਤੇ ਨਾਨੂ ਮੱਲੀ ਆ ਮੈਂ ਵੀ ਉੱਥੇ ਹੀ ਸੀਗਾ ਸਿੱਪੀ ਸਿੱਪੀ ਦੇ ਇਕੱਠੇ ਕੇ ਡੇ ਕੇ ਉਹ ਵੱਖਰੇ ਸੀ ਸਿੱਪੀ ਪਿੰਡ ਬੱਦਰੀ ਸਿੱਪੀ ਹੁਣੀ ਵੀ ਜਿੱਤੇ ਸੀ ਉਦੋਂ ਮੇਰੇ ਸਾਹ ਨਾਨੂ ਮੱਲੀ ਤੁਸੀਂ ਹੁਣੇ ਭਾਜੀ ਮੇਰੇ ਸਾਹ ਨਾਨੂ ਮੱਲੀ ਸੀਗੇ ਤੁਸੀਂ ਜਦੋਂ ਸਿੱਪੀ ਕਰੇ ਸਿੱਪੀ ਬਾੜ ਦਿੱਤਿਆ ਹੈਗਾ ਖਰੇ ਖਰੇ ਪੈ 60 ਕਿਲੋ ਹੀ ਸੀ ਭਾਜੀ ਨਾਨੋ ਮੱਲੀਆਂ ਦਾ ਤਕਰੀਬਨ ਜਿਵੇਂ ਸੀਪੀ ਨੂੰ ਛਾੜ ਤੋਂ ਬਾਅਦ ਕੱਢਣ ਲੱਗੇ ਪਹਿਲਾਂ ਤਾਂ ਹੀ ਜੱਤ ਦੇ ਰਹੇ ਨਾਨੋ ਮੱਲੀਆਂ ਦਾ ਉਹ ਲਾਲੇ ਹੁਣੀ ਖੇਡਦੇ ਹੁੰਦੇ ਸੀ ਰ ਲਾਲਾ ਵਧੀਆ ਰੇਡਰ ਸੀ ਵਧੀਆ ਸੀ ਲਾਲੇ ਹੁਣਾ ਨਾ ਸੀਖਦੇ ਨੇ ਤੇ ਜੋਗਾ ਹੁੰਦਾ ਸੀ ਜੋਗੇ ਨੂੰ ਗੋਰਾਇਆ ਮੰਡਾ ਰੇਡਾਂ ਪਾਉਂਦਾ ਸੀ ਲਾਲੇ ਨੇ ਕਿਉਂਕਿ ਮੱਲੀਆਂ ਦੀਆਂ ਮੱਲੀਆਂ ਦੀਆਂ ਭਾਜੀ ਦੋ ਕਵੱਡੀਆਂ ਵਧੀਆ ਸੀ ਉਹ ਪੂਰੀਆਂ ਹਨਾ ਲਾਲਾ ਮੁੰਡਾ ਸੋਹਾਂ ਕੱਢਦਾ ਰਿਹਾ ਹਾਂ ਉਹ ਆਪਣੇ ਕੌਸ਼ਲ ਭਾਈ ਦਾ ਭਰਾ ਹੀ ਸੀਗਾ ਛੋਟਾ ਠੀਕ ਆ ਯਾ ਖੜਿਆ ਨੀ ਟੀਮ ਵਧੀਆ ਖੜਦੀ ਰਹੀ ਆ ਹਾਂ ਸ਼ਨੀਸ਼ਾ ਭਾਜੀ ਆਪਣੇ ਪਹਿਲਵਾਨ ਹਾਂ ਜੀ ਹਾਂ ਮਨੀ ਮਨੀ ਜੀ ਤੇ ਆਪਣੇ ਇਹ ਪ੍ਰੇਮੀ ਭਾਜੀ ਬਟਰਾਲਾ ਇਹ ਵਧੀਆ ਟੀਮ ਖੜਦੀ ਰਹੀ ਆ ਹਾਂ ਨਹੀਂ ਬਾੜ ਦੇ ਭਾਜੀ ਮੈਚ ਬਾਲੇ ਖੜਕਦੇ ਰਿਹਾ ਨਾ ਬਾੜ ਦੇ ਸਾਡੇ ਨਾਲ ਜਿੰਨਾ ਚਿਰ ਠੇਕੇਦਾਰ ਖੜਿਆ ਅਸੀਂ ਵਧੀਆ ਖੜਦੇ ਰਹਾ ਠੇਕੇਦਾਰ ਦੀ ਟੀਮ ਸਾਡੇ ਨਾਲ ਖੜਦਾ ਲੋਹੜੀ ਖੜਦਾ ਰਿਹਾ ਹਾਂ ਬਹੁਤ ਪਲੇਅਰ ਕੱਢੇ ਆਪਣੇ ਨਾਲ ਤਾਂ ਹਾਂ ਲੋਹੜੀ ਵੀ ਸੋਨਾ ਕੱਢਦਾ ਰਿਹਾ ਹੂੰ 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 ਫੇ 70 ਚ 70 ਚ ਤੇ ਫੇ 70 ਜੇ ਕਦੋਂ ਫੇਰ ਕਿਹੜੇ ਸਾਲ ਚ ਆਏ ਆ 70 ਜ 2005 ਚ ਆਏ ਆ 5 ਕ ਜੇ ਬੜੇ ਮੈਚ ਖੇਡੇ ਨਾ 70 ਦੇ ਕਿ ਨਹੀਂ ਭਾਜੀ ਬੈਟ ਦੇ ਫੇਰ ਓਪਨ ਦੇ ਹਾਂ 70 ਦੇ ਬਹੁਤ ਖੜਕਦੇ ਰਿਹਾ ਮੈਂ ਕਹਿੰਦਾ ਉਹਦੇ ਨਾਲ ਦੇ ਮੈਚ ਕਰੋ ਜਿਆਦਾ ਹੋਣੀ ਨਹੀਂ ਇਹ ਖੜਕਦੇ ਪਰ ਪਹਿਲਾ ਬਹੁਤ ਖੜਕਦਾ ਉਦੋਂ ਭਾਜੀ ਮੀਡੀਆ ਵੀ ਹੈ ਨਹੀਂ ਜੇ ਕਦੇ ਮੀਡੀਆ ਹੁੰਦਾ ਕਦੇ ਯਾਦਾਂ ਹੀ ਸਿਗੀਆਂ ਉਹ ਹਾਂ ਸਾਡੇ ਨਾਲ ਸਾਡੇ ਨਾਲ ਤਾਂ ਸੀਤੇਪਾ ਖਯੂਲੇ ਖਿੜ ਦਿੰਦੇ ਅਸੀਂ ਜਿੱਦਾਂ ਉੱਥੇ ਟੀਮਾਂ ਵਧੀਆ ਬਣਦੀਆਂ ਹੁੰਦੀਆਂ ਸਾਰਿਆਂ ਦੀਆਂ ਕਿਸ਼ਨਪੁਰੇ ਦੀ ਟੀਮ ਬਹੁਤ ਟੌਪ ਦੀ ਉਹ ਭਾਜੀ ਟੂਰਨਾਮੈਂਟ ਵੀ ਜਿੱਦਾਂ ਹਨਾ ਉਦੋਂ ਬਾਲੇ ਟੂਰਨਾਮੈਂਟ ਨਹੀਂ ਹੁੰਦੇ ਜਦੋਂ ਉਹ ਟੂਰਨਾਮੈਂਟ ਆਉਂਦਾ ਹਨਾ ਟੀਮਾਂ ਬਹੁਤ ਆਉਂਦੀਆਂ ਖਯੂਲੇ ਸਾਰਿਆਂ ਸਾਰੀਆਂ ਟੀਮਾਂ ਭੜਦੀਆਂ ਹੁੰਦੀਆਂ ਜਿੱਦਾਂ ਹਾਂ ਉੱਥੇ 57 ਕਿਲੋ ਅਸੀਂ ਖਿੜਦੇ ਹੁੰਦੇ ਸੀ ਤਾਂ ਸਭ ਤੋਂ ਵਧੀਆ ਟੌਪ ਦੇ ਮੈਚ ਉੱਥੇ ਹੁੰਦੇ ਸੀ ਹਾਂ ਜਿੱਦਾਂ ਕਿਸ਼ਨਪੁਰੇ ਦੀ ਟੀਮ ਟੌਪ ਦੀ ਹੁੰਦੀ ਸੀ ਹਾਂਜੀ ਪਤਣਾ ਦੀ ਟੀਮ ਵਧੀਆ ਹੁੰਦੀ ਸੀ ਮੈਂਟੂ ਪਤਣਾ ਦੇ ਉਦੋਂ ਕਿਹ ਨਹੀਂ ਆਪਣੇ ਮੁੰਡਾ ਖੇਡਦਾ ਰਿਹਾ ਆਪਣੇ ਬਖਸ਼ੀਜ ਹੋਣੀ ਖੇਡਦੇ ਰਹਾ ਫਿਰ ਉਹ ਮੁੰਡਾ ਇਹਨਾਂ ਦਾ ਲੈਂਬਰ ਮੁੰਡਾ ਮੁੱਕ ਗਿਆ ਸੀਗਾ ਉਹ ਜਹਰਜੀਤ ਹਰਜੀਤ 37 ਹਰਜੀਤ ਹੋਣੀ ਬਾਅਦ ਚ ਆਏ ਬਾਅਦ ਚ ਆਏ ਹਰਜੀਤ ਹੋਣੀ ਹਾਂਜੀ ਹੋਣੀ ਬਾਅਦ ਚ ਅੱਛਾ 37 ਖੇਡਦਾ ਰਿਹਾ 37 ਲੈਂਬਰ ਵੀ ਬਾਅਦ ਚ ਆਇਆ ਭਾਈ ਲੈਂਬਰ ਵੀ ਬਾਅਦ ਚ ਆਇਆ ਗੀਤੋ ਹੋਣੀ ਸਾਰੇ ਬਾਅਦ ਚ ਆਇਆ ਬਾਅਦ ਚ ਸੱਤੀ ਪਹਿਲਾਂ ਨੜਦਾ ਹੁੰਦਾ ਬਖਸ਼ੀਜ ਤਾਂ ਸੱਤੀ ਹਾਂ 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 ਉਦੋਂ ਮੈਚ ਬੜੇ ਤਗੜੇ ਹੁੰਦੇ ਤੇ ਕਿਸ਼ਨਪੁਰ ਦੀ ਟੀਮ ਵਧੀਆ ਹੁੰਦੀ ਚਮਿਆਰੀ ਟੀਮ ਵਧੀਆ ਬਣ ਜਾਂਦੀ ਜੀ ਪਤਾਰੇ ਟੀਮ ਵਧੀਆ ਬਣ ਜਾਂਦੀ ਹੁੰਦੀ ਸੀ ਹਾਂਜੀ ਕਾ ਸਾਡੀ ਟੀਮ ਹੁੰਦੀ ਚਲੋ ਅਸੀਂ ਤਾਂ 52 ਖੜਦੇ ਖੜਦੇ ਪੰਗਾ ਲੈ ਲੈਂਦੇ ਹੁੰਦੇ ਸੀ ਨਾ ਨਾ ਸਾਰਿਆਂ ਨਾਲ ਹਾਂ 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 ਸਾਡੇ ਮੈਚ ਸਾਰਿਆਂ ਨੂੰ ਵਧੀਆ ਲੱਗ ਦਿੰਦੇ ਸੀ ਨਾ ਸਹੀ ਆ ਸਹੀ ਆ ਭਾਈ ਅਸੀਂ 50 ਖੜਦੇ ਹੁੰਦੇ 50 ਖੜਦੇ ਖੜਦੇ 57 ਖੜੀਦਾ ਸੀ ਪਰ ਇਹਨਾਂ ਸਾਰਿਆਂ ਨੇ ਪੰਗੇ ਲੈ ਜੀ ਲਾਓ ਪੰਦਕ ਕਿਸ਼ਨਪੁਰੇ ਟੀਮ ਸਾਡੇ ਤੋਂ ਹਾਰ ਜਾਂਦੀ ਹੁੰਦੀ ਸੀ ਇਹਨਾਂ ਨੂੰ ਸਾਰਿਆਂ ਨੂੰ ਹਰਾ ਜਾਂਦੀ ਹੁੰਦੀ ਸੀ ਹਾਂ ਆਹ ਕਿਸ਼ਨਪੁਰੇ ਚ ਕਿਹੜੇ ਸੀ ਆਪਣੇ ਇਹ ਅਬਗੀਚੇ ਹੁਣ ਕਿਹੜੇ ਕਹਿੰਦੇ ਤੁਸੀਂ ਨਹੀਂ ਉਹਨਾਂ ਨੂੰ ਖੇਡਦਾ ਹੁੰਦਾ ਸੀਗਾ ਆਪਣਾ ਸ਼ਾਂਤੀ ਸ਼ਾਂਤੀ ਤੇ ਮੰਗਲ ਖੇਡਦਾ ਹੁੰਦਾ ਸੀ ਮੰਗਲ ਬੜਾ ਤਕੜਾ ਰੀਡਰ ਸੀਗਾ ਸ਼ਾਂਤੀ ਤੇ ਮੰਗਲ ਇਹ ਦ ਚਾਂਟੀ ਝਾਫੀ ਹੁੰਦਾ ਸੀ ਮੰਗਲਾ ਕਿਡਰ ਹੁੰਦਾ ਸੀ ਅੱਛਾ ਉਹ ਦੇ ਲੋ ਸਾਡੇ ਤੋਂ ਹਾਰਦੇ ਹੁੰਦੇ ਸੀ ਕਿ ਬਾਕੀ ਸਾਰੀਆਂ ਟੀਮਾਂ ਹੋਰ ਆਉਂਦੇ ਹੁੰਦੇ ਸੀ ਸਹੀ ਬਾਕੀ ਟੀਮਾਂ ਤੋਂ ਹਾਰਦੇ ਹੁੰਦੇ ਸੀ ਹਾਂ ਤੇ ਅਸੀਂ ਉਹਨਾਂ ਨੂੰ ਹੋਰ ਆਉਂਦੇ ਹੁੰਦੇ ਸੀ ਹੂੰ ਅਸੀਂ ਕਿਹੜੇ ਨੇ 52 ਸਾਡਾ ਭਾਰਤ 50 ਵੀ ਹੁੰਦਾ ਜੀ ਮੁੜ ਕੇ 57 52 ਕਰਦੇ ਜੀ ਹਾਂ 52 ਪੰਗਾ ਲੈ ਲਈਦਾ ਜੀ ਸਹੀ ਆ ਤੇ ਫੇਰ ਆਪਣੇ ਆਪ ਆ ਗਏ ਓਪਨ 'ਤੇ ਹਨਾ ਭਾਈ ਓਪਨ 'ਤੇ ਫੇਰ ਕਿਦਾਂ ਪਿੰਡਵਾਰ ਤੋਂ ਜਾਂ ਕਲੱਬਾਂ 'ਚ ਹੀ ਚੱਲੀ ਗਿਆ ਕੰਮ ਕਿੱਦਾਂ ਇਹ ਕਲੱਬਾਂ 'ਚ ਵੀ ਓਪਨ ਚ ਖੜਦੇ ਰਹੀ ਸੀ ਅੱਛਾ ਅਹੀਂ ਨਾਲ ਹੀ ਕਲੱਬ ਖੇਡਿਆ ਨੀ ਨਾਲੇ ਹਮ ਛੋੜਾ ਮੈਚ ਘੜੇ ਨਾਲੇ ਓਪਨ ਖੇਡ ਲਈ ਹੁੰਦੀ ਸੀਗੀ ਸਹੀ ਆ ਸਹੀ ਆ ਭਾਜੀ ਹਾਂ ਮੇਰੇ ਪਿੰਡ ਦੀ ਟੀਮ ਵਧੀਆ ਓਪਨ ਦੀ ਬਣਦੀ ਰਹੀ ਆ ਮੁੰਡਾ ਬਿੰਦੀਗੜ ਦਾ ਸਾਡੇ ਨਾਲ ਹਾਂ ਤੁਹਾਡੇ ਪਿੰਡ ਦੀ ਭਾਜੀ ਟੀਮ ਬਹੁਤ ਵਧੀਆ ਹੈ ਨਾ ਪਿੰਡ ਪੱਧਰ ਦੀ ਕਿ ਨਹੀਂ ਬਿਲਕੁਲ ਮਾਣਾ ਖੇਡਦਾ ਰਿਆ ਮੁੰਡਾ ਮਾਣਾ ਕਿਹੜਾ ਮਾਣਾ ਕਿਹੜਾ ਮਾਣਾ ਬਟਾਲੇ ਤੋਂ ਆਹੋ ਆਹੋ ਮਾਣਾ ਬਟਾਲੇ ਤੋਂ ਮਾਣਾ ਸਾਡੇ ਨਾਲ ਵਾਲਿਆ ਬਿੰਦੀਰ ਵਾਲਿਆ ਮੁੰਡਾ ਇੰਦਾ ਸੀਗਾ ਓਰ ਵਾਲਿਆ ਨਾਲ ਸਾਡੇ ਨਾਲ ਹਾਂਜੀ ਤੇ ਫੇਰ ਅਸੀਂ ਸਾਡਾ ਨੰਬਰ ਹੁੰਦਾ ਅਸੀਂ ਜਿੱਤਦੇ ਰਹੇ ਹਾਂ ਓਪਨ ਪਿੰਡ ਪੱਧਰ ਪਿੰਡ ਪੱਧ ਇਹ ਪੱਕੇ ਹੀ ਖੇਡਦੇ ਸੀ ਤੁਹਾਡੇ ਵਾਲਾ ਸਾਡੇ ਕੋਲੋਂ ਪੱਕੇ ਖੇਡਦੇ ਹਦੋਂ ਵਧੀਆ ਟੀਮਾਂ ਹੁੰਦੀਆਂ ਸੀ ਚਮਿਆਰੇ ਦੀ ਹਾਂਜੀ ਸੁਰਖਪੁਰ ਦੀ ਹਾਂਜੀ ਲਖਣਗੇ ਪੱਡਿਆਂ ਦੀ ਹਾਂ ਇੱਕ ਆਪਣੀ ਨਵਾਜੀ ਪੋਲ ਦੀ ਟੀਮ ਵਧੀਆ ਲਖਣਗੇ ਪੱਡੇ ਦੀ ਬੜੀ ਤਗੜੀ ਸੀ ਹਦੋਂ ਕਰੀ ਇੱਕ ਮਾਰਦੀ ਇਹਨਾਂ ਤੋਂ ਪਲੇਅਰ ਹੀ ਬੜੇ ਸੀ ਭਾਜੀ ਆਲੋ ਵਾਲ ਢੇਰੀਆਂ ਦੀ ਟੀਮ ਮਾਰਨ ਜਾਂਦੀ ਪਰਸਰਾਂਪੁਰ ਵੀ ਹੋਣੀ ਆ ਫਸਰਾਮਪੁਰ ਬਾਚਾ ਹੀ ਆ ਬਾਚਾ ਹੀ ਆ ਹਾਂ ਬਾਚਾ ਹੀ ਤੇ ਆਪਣੇ ਟੱਬਾ ਤਲਵੰਡੀ ਚੌਧਰੀਆਂ ਹਾਂ ਇਹਨਾਂ ਦੀ ਵੀ ਟੀਮ ਹੁੰਦੀ ਸੀ ਟੱਬੇ ਵਾਲਿਆਂ ਦੀ ਤਲਵੰਡੀ ਚੌਧਰੀਆਂ ਦੀ ਹੁੰਦੀ ਸੀਗੀ ਹਾਂ ਸ਼ਿਦਮਾ ਸਦਮਾ ਦੀ ਵਿਹਾਈ ਆ ਸਦਮਾ ਦੀ ਤਕੜੀ ਟੀਮ ਭਾਜੀ ਹਾਂ ਸਦਮਾ ਟੀਮ ਤਕੜੀ ਜਦੋਂ ਆਪਣੇ ਇਹ ਆ ਲਾਲੋ ਤੁਸੀਂ ਕਲੱਚ ਹੋ ਗਿਆ ਕਲੱਚ ਤੇ ਮੋਨੀ ਹੁਣੀ ਹਾਂ ਤੇ ਕਮਲ ਫੜਾਲੇ ਵਾਲਾ ਰੀਡਰ ਉਹ ਤੋਂ ਵਧੀਆ ਟੀਮ ਬਾਕੀ ਹੈਗਾ ਰੀਡਰ ਹਨਾ ਕੋਟ ਵਾਲਾ ਹਾਂ ਨਹੀਂ ਬਾਕੀ ਸਦਮਾ ਵਾਲਾ ਵੀ ਹੈਗਾ ਇੱਕ ਕੋਟਕਰਾਰਖਾਨਾ ਵਾਲਾ ਵੀ ਤਕੜਾ ਸੀ ਸਦਮਾ ਵਾਲਾ ਬਾਕੀ ਵੀ ਵਧੀਆ ਖੜਦਾ ਰਿਹਾ ਹਾਂ ਹਾਂ ਉਦੋਂ ਸਦਮਾ ਦੀ ਟੀਮ ਵਧੀਆ ਹੁੰਦੀ ਸੀ ਹਾਂਜੀ ਸਭ ਤੋਂ ਵਧੀਆ ਸਦਮਾ ਦੀ ਟੀਮ ਵਧੀਆ ਹੁੰਦੀ ਸਦਮਾ ਵਾਲੇ ਸਾਰਿਆਂ ਨੂੰ ਹਰਾਉਂਦੇ ਰਹੇ ਹਾਂ ਹਾਂ ਨੇ ਸਹੀ ਗੱਲ ਚੋਣਾਂ ਦੀ ਟੀਮ ਵਧੀਆ ਆਉਂਦੀ ਪਰ ਪਰ ਸਭ ਤੋਂ ਜ਼ਿਆਦਾ ਪਲੇਅਰ ਮੇਰੇ ਸਹਾਂ ਹਾਂ ਇਹਨਾਂ ਦੇ ਚਿੱਦੀ ਗੇ ਪੈਂਡੀ ਹੀ ਲਖਣਗੇ ਵੱਡੇ ਭਾਈ ਬੜਾ ਪਲੇਅਰ ਹੀ ਪਲੇਅਰ ਹੀ ਹਨ ਕੋਕ ਨਹੀਂ ਇਹਨਾਂ ਦਾ ਗੜ ਹੁੰਦਾ ਸੀਗਾ ਹਾਂ ਇਹਨਾਂ ਦੇ ਪੰਡੋ ਇਹਨਾਂ ਦੀ ਟੀਮ ਬਹੁਤ ਨੰਬਰ ਚੱਕਦੀ ਰਹੀ ਹੈ ਬਹੁਤ ਵਧੀਆ ਗੱਲ ਕਿੱਦੀ ਵਾਰ ਤੂੰ ਓਪਨ 70 ਤੋਂ ਬਾਅਦ ਜਦੋਂ 70 ਤੇ ਚਲੋ ਆਪਾਂ ਵੀ ਖੇਡੇ ਨਾਲ ਸਾਡੇ ਥੋੜਾ ਜਿਹਾ ਉਦੋਂ ਤੇ ਉਸ ਤੋਂ ਬਾਅਦ ਓਪਨ ਕਰੋ ਕੀਤੀ ਹੈ ਸਟਾਰਟ ਕੇ ਪਹਿਲੇ ਹੀ ਖੇਢੀ ਜਾਂਦਾ ਸੀ ਨਹੀਂ ਵੇਟ ਦੋ ਜਦੋਂ 50 55 ਗੱਲੋ ਭਾਰੀ ਉਦੋਂ ਉੱਪਰ ਖੇਢੀ ਜਾਂਦੇ ਅੱਛਾ ਜਿੰਦਾ ਪਹਿਲੀ ਵਾਰੀ ਪੈਂਡ ਮੈਂ ਘੇੜਿਆ 40 ਕਿਲੋ 40 50 ਬੈਂਡ 70 ਤੋਂ ਉੱਪਰ ਹਾਂ ਪਹਿਲੀ ਵਾਰੀ ਘੇੜਿਆ ਹੈ ਪੈਂਡ ਹਾਂਜੀ ਕਿਹੜੇ ਸਾਲ ਚ ਉਹ ਹਾਂ 2000 2 3 ਸਟਾਰਟਿੰਗ ਦੀ ਆ ਨਾ 2000 ਹਾਂ 2000 ਦੀ ਸਟਾਰਟਿੰਗ ਦੀ 3 ਅੱਛਾ ਫੇ ਵਧੀਆ ਸਾਰੇ ਮੈਚ ਲੱਗੇ ਕੋᱫੋ ਤੁਹਾਡੇ ਪਿੰਡੋਂ ਕਿਹੜੇ ਕਿਹੜੇ ਪਲੇਅਰ ਹੈਗੇ ਵੱਡੇ ਜਿਹੜੇ ਪਲੇਅਰ ਸਨ ਵੱਡੇ ਸਾਡੇ ਡਾਲੀ ਭਾਜੀ ਹਾਂ ਜਗਦਾਰ ਭਾਜੀ ਹਾਂਜੀ ਤੇ ਗੂਰੀ ਕੁੰਦਨ ਹਾਂ ਤੇ ਕਾਲਾ ਸੈਕਟਰੀ ਹਾਂਜੀ ਤੇ ਤੇਜੀ ਤੇਜੀ ਹਾਂ ਤੇਜੀ ਬੋਦਾਂ ਬਹੁਤ ਤਕੜਾ ਹੈ ਬਾਈ ਸੁਖੀ ਸੁਖੀ ਕੀ ਭਾਈ ਬੰਦਾ ਰਿਹਾ ਤੇ ਹੋਰ ਦਵਿੰਦਰ ਹਾਂਜੀ ਕੰਮਾ ਠੀਕ ਐ ਸਾਰੇ ਭੀਮਾ ਬੱਬੂ ਇਹ ਵੀ ਨਾਲ ਹੀ ਰਲ ਗਏ ਏ ਘੋੜੇ ਹੁਣੀ ਬਾਅਦ ਚ ਆਏ ਏ ਘੋੜੇ ਹੁਣੀ ਬਾਅਦ ਚ ਰਲੇ ਹਨਾ ਹਾਂ ਠੀਕ ਐ ਉਦੋਂ ਮੌਕਾ ਦਿੰਦੇ ਸੀ ਪੂਰਾ ਵਿੱਚ ਫਿਰ ਹਨਾ ਮੌਕਾ ਦਿੰਦੇ ਸੀ ਮੈਨੂੰ ਲੈ ਕੇ ਜਾਂਦੇ ਸੀ ਆਪਣਾ ਕੰਮ ਇੱਕ ਦੋ ਜੱਫੇ ਹਾਂ ਮਲ ਲਾ ਹੀ ਦੇ ਦੇ ਸੀ ਹਾਂ ਹਾਂ ਤੇ ਸਹੀ ਉਹ ਟੋਰੀ ਨਾਲ ਨਾਰ ਭੇ ਲੈ ਜਾਂਦੇ ਹਾਂ ਨਹੀਂ ਨਹੀਂ ਵਧੀਆ ਹੈਗਾ ਤੋਦੇ ਕੋਈ ਨਾ ਕੋਈ ਨਵਾਂ ਜਦੋਂ 플레이ਰ ਉੱਠਦਾ ਹੈ ਉਹਨੂੰ ਨਾਲ ਲੈ ਜਾਂਦੇ ਉਦੋਂ ਮਾਹੌਲ ਵਧੀਆ ਹੈ ਕਿ ਨਹੀਂ ਮਾਹੌਲ ਬਹੁਤ ਵਧੀਆ ਹੈ ਕਿਉਂ ਸਾਡੇ ਪਿੰਡ ਸ਼ੁਰੂ ਤੋਂ ਹੀ ਸਾਡੇ 마을 ਕਬੱਡੀ ਹੈ ਕਬੱਡੀ ਹੈ ਹਾਂ ਜਦੋਂ ਦੇਖਦੇ ਹਾਂ ਚੋਰ ਤੇ ਸੰਭਾਲੀ ਆ ਸਕੂਲ ਵਿੱਚ ਵੀ ਮੋਲ ਕਬੱਡੀ ਦਾ ਹੈ ਹਾਂ ਤੇ ਗਰਾਊਂਡ ਵਿੱਚ ਵੀ ਜਿੱਦਾਂ ਕੋਈ ਤਿੰਨ ਤਿੰਨ ਟੀਮਾਂ ਬਣਦੀ ਜਿੱਦਾਂ ਇੱਕ ਦੂਸਰੇ ਨੂੰ ਗਾਹੀ ਵਧਾਉਣ ਵਾਲੀ ਗੱਲ ਸੀਗੀ ਪਿੱਛੇ ਨੂੰ ਖੇਚਣ ਵਾਲੀ ਨਹੀਂ ਨਹੀਂ ਮੌਕਾ ਮਿਲਦਾ ਸਾਰਿਆਂ ਨੂੰ ਮੌਕਾ ਸਾਰਿਆਂ ਨੂੰ ਮੌਕਾ ਮਿਲਦਾ ਸੀ ਤੇ ਸ਼ੌਂਕ ਹੀ ਪੂਰਾ ਸਾਰਿਆਂ ਨੂੰ ਗਰਾਊਂਡ ਦਾ ਮਾਹੌਲ ਵੀ ਇੱਕ ਦੂਸਰੇ ਨੂੰ ਵੀ ਵਧੀਆ ਗਾਹ ਨੂੰ ਲੈ ਕੇ ਜਾਣਾ ਸਕੂਲ ਤੋਂ ਹੀ ਸਟਾਰ ਹੈ ਹਮ ਸਕੂਲੇ ਨੈਸ਼ਨਲ ਸਟਾਈਲ ਹਾਂ ਤੇ ਸਰਕਲ ਹਾਂਜੀ ਉੱਥੋਂ ਹੀ ਸਟਾਰ 6ਵੀਂ ਕਲਾਸ ਤੋਂ 6ਵੀਂ ਤੋਂ ਜੇ ਮੀਦੋਂ ਫੇਰ ਆਪਣੇ ਮੈਨੂੰ ਪਤਾ ਆਪਣੇ ਜਦੀਪਾ ਤੂੰ ਆਪਣੇ ਆ ਨੈਸ਼ਨਲ ਵੀ ਵਧੀਆ ਖੇਡਦਾ ਰਿਆ ਹਨਾ ਹਾਂ ਜੀ ਨੈਸ਼ਨਲ ਕਿੱਥੋਂ ਤੱਕ ਸਟੇਟ ਤੱਕ ਕਿ ਗਾਂ ਕਿੱਥੋਂ ਤੱਕ ਖੇਡੀ ਆ ਸਟੇਟ ਤੋਂ ਅੱਗੇ ਹਾਂ ਸਟੇਟ ਦਾ ਕਿ ਖੇਡੀ ਕਾਲਜ ਵਾਲੀ ਸਾਰਿਆਂ ਦੀ ਹਾਂ ਫਿਰ ਜੁਨੀਵਰਸਿਟੀ ਹਾਂ ਤੇ ਗਏ ਠੀਕ ਹੈ ਵਧੀਆ ਸਾਰੇ ਮੈਚ ਪੜਾਈ ਕਿੱਥੋਂ ਤੱਕ ਕੀਤੀ ਜਦੀਪਾ ਪੜਾਈ ਵੀ ਇਹਨਾਂ ਬਾਹਰੀ ਵਾ ਮੈਂ ਕਹਿੰਦਾ ਸਾਡੇ ਚ ਇਹੀ ਪੜਿਆ ਲਿਖਿਆ ਇੱਕ ਨਹੀਂ ਆਕਾਸ਼ ਤੋਂ ਮੈਂ ਕਿੰਨੇ ਦਾ ਕਰ ਗਈ ਗੇਮ ਵਧੀਆ ਸੀ ਟੀਮ ਵੀ ਵਧੀਆ ਹੈ ਸਾਡੀ ਨਡਾਲੇ ਨਡਾਲੇ ਦੀ ਹਾਂ ਉਹ सोनू ਸਾਡੇ ਪਿੰਡ ਵਾਲਾ ਜਿਹੜਾ ਜੜੀ ਆ ਉਹ ਵੀ ਉੱਥੇ ਜਾਂਦਾ ਰਿਹਾ ਉਹ ਵੀ ਖੇਡਦਾ ਰਿਹਾ ਬਰਾਹ ਵਾਲੀ ਆ सोनू ਵੀ ਖੇਡਦਾ ਰਿਹਾ ਨਾਲ ਹਾਂ ਉੱਥੇ ਹਾਂ ਉਹਨੂੰ ਵੀ ਟੀਮ ਇਹਨਾਂ ਦੀ ਬਹੁਤ ਤਕੜੀ ਸੀ ਉਹ ਹੀ ਉਦੋਂ ਉਦੋਂ ਅਸੀਂ ਉਹ ਹੀ 35 40 42 ਬੰਦਾ ਲੇਟਰ ਹੁੰਦਾ ਜਿਆਦਾ ਵਧੀਆ ਡਾਲੀ ਹੁੰਦਾ ਸੀ सोनू ਹੁੰਦਾ ਸੀ ਸੁਖੀਪਾ ਹੁੰਦਾ ਸੀ ਹਾਂਜੀ ਤੀਜੀ ਬਾਅਦ ਆ ਗਿਆ ਤੀਜੀ ਖੜਾ ਤੀਜੀ ਤਾਂ ਬਹੁਤ ਤਕੜਾ ਖੜਿਆ ਬੜਾ ਤਕੜਾ ਹੈ ਨਾ ਬੜੀ ਜਾਂਦੇ ਸੀ ਭਾਜੀ ਕਿ ਨਹੀਂ ਬਹੁਤ ਹਾਂ ਬਹੁਤ ਜਾਂਦ ਸੀ ਤੀਜੀ ਹੋ ਗਿਆ ਤੇ ਆਪਣੇ सोनू ਤੇ ਡਾਲੀ ਕਬੜੀਆਂ ਜਿਆਦੀਆਂ ਪਾਉਣ ਲੱਗੇ ਹਾਂਜੀ ਹਾਂਜੀ ਸੁਖੀ ਬਾਅਦ ਆਇਆ ਹਾਂ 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 ਕੋਈ ਨਹੀਂ ਮੁੰਡਾ ਬਾਅਦ ਚ ਉੱਠਿਆ ਆ ਪਹਿਰ ਬਹੁਤ ਛੋਟਾ ਹੈ ਤੇ ਮੈਂ ਮੈਂ ਵੀ ਦੇਖਿਆ ਬਾਈ ਇਹ ਤਾਂ ਨਿਕਾਹੀ ਬੰਦਾ ਨਾਲ ਪਿੰਡੋਂ ਜਗਦਾਰ ਮੇਨ ਪਾਪੀ ਦਾ ਕਾਲਾ ਸੈਕਟਰੀ ਹੁੰਦਾ ਹੈ ਨਾ ਹਾਂਜੀ ਇੱਕ ਮੁੰਡਾ ਹੋਰ ਸੀ ਤੇ ਤੁਹਾਡੇ ਪਿੰਡੋਂ ਬਾਜੀ ਸੀਨੀਅਰ ਪਲੇਅਰ ਕਿਹੜੇ ਹੁੰਦੇ ਸੀ ਜਿਹੜੇ ਪਹਿਲੋਂ ਤੁਹਾਡੇ ਤੋਂ ਸਾਡੇ ਤੋਂ ਸੀਨੀਅਰ ਹੈ ਮੁੰਡਾ ਜਿੱਦਾਂ ਗੀਲੀ ਸੀਗਾ ਹਾਂਜੀ ਇੱਕ ਜਿੱਦਾਂ ਇੱਕ ਹੋਰ ਖੇਡਦਾ ਰਿਹਾ ਜਿੱਦਾਂ ਹਰ ਭਾਈ ਜਨ ਹਰ ਭਾਈ ਜਨ ਕਹਿੰਦੇ ਸਨ ਉਹਨੂੰ ਹਾਂ ਵਧੀਆ ਸੀਗੇ ਬੰਦੇ ਹਾਂ ਜਿੱਦਾਂ ਬਾਦ ਵਿੱਚ ਜਦੋਂ ਜਦਾਂ ਮੁੰਡਾ ਪਾਲੀ ਉੱਠਿਆ ਹਾਂ ਰੈਂਕੂ ਉੱਠਿਆ ਇੱਕ ਹਾਂਜੀ ਹਨਾ ਬਾਅਦ ਵਿੱਚ ਉੱਠੇ ਸੀਗੇ ਫੇਰ ਬਾਅਦ ਵਿੱਚ ਤਾਂ ਸਾਢੇ ਦੋ ਬਾਅਦ ਕੋਈ ਨਹੀਂ ਦਾ ਨਾ ਫੇਰ ਬਾਅਦ ਹੁਣ ਤਾਂ ਹੁਣ ਦਾ ਹੁਣ ਦਾ ਕੀ ਸਿਸਟਮ ਹੈ ਭਾਈ ਆਪਣੇ ਪਿੰਡਾਂ ਦਾ ਸਾਢੇ ਦੋ ਮੁੰਡੇ ਉੱਠੇ ਸੀਗੇ ਜਿੱਦਾਂ ਹਾਂਜੀ ਤੇ ਦੋਨੇ ਹੁਣ ਖੇਡਦੇ ਆਉਂਦਾ ਇੱਕ ਨਵੀਂ ਲੜਿਆ ਕਿੰਡੀਆ ਠੀਕ ਹੈ ਤੇ ਬਾਅਦ ਵਿੱਚ ਹੁਣ ਛੋਡੀ ਇੱਕ ਟੀਮ ਬਣੀ ਆ ਹੂੰ ਨਹੀਂ ਤਾਂ ਨਹੀਂ ਸਾਡੀ ਤੋਂ ਹੁੰਦਾ ਪਰ ਉਹ ਗੱਲ ਬਾਤ ਨਹੀਂ ਰਹਿ ਗਈ ਕਿ ਨਹੀਂ ਇਹ ਤਾਂ ਸਾਡੇ ਇੱਧਰ ਬੰਦਾ ਸੀਗਾ ਪਤਨਾ ਤੋਂ ਹੁੰਦਾ ਸੀ ਬਲੇਹਾਂ ਤੋਂ ਹੁੰਦਾ ਸੀਗਾ ਹਾਂ ਇੱਧਰੋਂ ਕੋਈ ਟੀਮ ਨਹੀਂ ਆਣੀ ਨਾ ਬਲੇਹਾਂ ਦੀ ਆ ਦੇਖੀ ਉਹਨਾਂ ਪਤਨਾ ਹੀ ਦੇਖੀ ਆ ਗਣਮੇ ਚੋਂ ਆਪਣੇ ਹੀ ਰਹਿ ਗਏ ਪਲੇਅਰ ਜੀ ਓਕੇ ਆਪਣੇ ਚਿੱਦੀ ਬਾਜ ਜਦਾਂ ਜਦੋਂ ਤੂੰ ਖੇਡਦਾ ਹੈਗਾ ਹਾਂਜੀ ਜਾਂ 70 ਜਾਂ 65 ਕਿਹੜਾ ਬੰਦਾ ਸੀ ਜਿਹੜਾ ਤੈਨੂੰ ਤੰਗ ਕਰਦਾ ਸੀ ਜਾਂ ਹੰਤਾ ਹੀ ਤਰੇ ਮਾਂਚੇ ਵੀ ਇਹ ਬੰਦਾ ਤੰਗ ਕਰੂਗਾ ਮੈਨੂੰ ਮੀਨ ਫੜਨਾ ਉਖਾਏਗਾ ਤੈਨੂੰ ਕਿਹੜਾ ਸੀਗਾ ਉਹ 70 62 ਹਾਂ 70 62 ਆ ਪਾਜੀ ਆ ਬਾਲੀ ਭਾਈ ਆ ਲੱਗੇ ਬੈਠਾ ਐ ਇਹ ਵੜਨਾ ਉਖਾ ਹੀ ਸਹੀ ਗੱਲ ਹੈ ਹਾਂ ਹਾਂ ਰਾਜੂ ਰਾਜੂ ਬਹੁਤ ਤੇਜ਼ ਹੀ ਨਹੀਂ ਰਾਜੂ ਤਾਂ ਬਹੁਤ ਵਧੀਆ ਖੜਿਆ ਹਾਂ ਉਹਦੇ ਕਲਪਾ ਕਲਪਾ ਬੋਲੇ ਆਪਣਾ ਰਾਜੂ ਖੋਜੇ ਵਾਲੀ ਹੈ ਭਾਈ ਦੇ ਪਿੰਡੋਂ ਹੀ ਹਾਂ ਇਹ ਦੋ ਰੇਡਰ ਹੀ ਹਨਾ ਇਹ ਤੰਗ ਕਰਦੇ ਸੀ ਕਰਦੇ ਸੀ ਤੇ ਬਾਕੀ ਇੱਕ ਦੋ ਜੱਫੇ ਮਾਲਾ ਰੇਗ ਨੂੰ ਪੈ ਹੀ ਜਾਂਦੇ ਪੈ ਹੀ ਜਾਂਦੇ ਹਾਂ ਹਾਂ ਤੇ ਆਪਣਾ ਚਿੱਦੀ ਭਾਈ ਆਪਣੇ ਤੇਰਾ ਆਈਡਲ ਕਿਹੜਾ ਸੀ ਸ਼ੁਰੂ ਤੋਂ ਜਿਹੜਾ ਵੀ ਤੇਰੇ ਮੰਚੇ ਹੋਏ ਹਾਂ ਯਾ ਤੈਨੂੰ ਵਧੀਆ ਲੱਗਦਾ ਹੈ ਖਟਾਰੀ ਜਿੱਦਾਂ ਮੈਂ ਦੇ ਸੰਦੀਪ ਨੰਗਲੰਦਿਆਲਾ ਹਾਂ ਇਹ ਤੇ ਸਰੀ ਸੰਦੀਪ ਲਲੀਆਂ ਵਾਲਾ ਰੀਡਰ ਤੇ ਜਾਪੀ ਬਿੱਟੂਦਗਾਰ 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 ਦੇ ਬਹੁਤ ਮੈਚ ਦੇਖੇ ਹਾਂ ਤੇ ਖੇਡਣ ਦਾ ਮੌਕਾ ਮਿਲਿਆ ਨਾਲ ਕਦੇ ਨਹੀਂ ਖੇਡਣ ਦਾ ਮੌਕਾ ਨਹੀਂ ਮਿਲਿਆ ਉਦਾਂ ਇੱਕ ਵਾਰੀ ਦਬਾਈ ਮਿਲਿਆ ਵੈਸੇ ਮਿਲਿਆ ਮੈਂ ਮੈਂ ਠੀਕ ਆ ਨਹੀਂ ਸੰਦੀਪ ਭਾਈ ਬਹੁਤ ਅਗੜਾ ਕਰਦੇ ਤੇ ਪਰ ਆਈ ਬਿੱਟੂਦਗਾਰ ਬਿੱਟੂਦਗਾਰ ਉਹਦਾ ਪਤਾ ਨਹੀਂ ਲੱਗਦਾ ਕੀ ਕਰਦਾ ਹਨਾ ਅਹੀਂ ਜਦੋਂ ਬਾਹਰਪੂੜ ਖੇਡਣੀ ਛੱਟ ਸੁੱਟ ਖੇਡਣੀ ਇਹਨਾਂ ਦਾ ਸ਼ੋਅ ਮੈਚ ਹੁੰਦਾ ਸ਼ੋਅ ਮੈਚ ਹੀ ਜ਼ਿਆਦਾ ਲੱਗਦੇ ਹੁੰਦੇ ਹਾਂਜੀ ਹਾਂਜੀ ਅਹੀਂ ਇਹਨਾਂ ਦਾ ਸ਼ੋਅ ਮੈਚ ਦੇਖਦੇ ਰਹਿਆ ਹਾਂ ਹਾਂ ਉਦੋਂ ਜਦਾਂ ਮਾਲੋਸਨ ਦੀ ਕੋੜੀਆਂ ਪਾਉਂਦਾ ਈ ਟੋਜੀ ਕਾਲੇ ਸੰਘੇ ਵਾਲਾ ਪਾਉਂਦਾ ਹੁੰਦਾ ਈ ਹਾਂਜੀ ਸੋਨਾ ਸੀਗਾ ਹਾਂ ਵਿਹਾਰੀਪੁਰਿਆ ਕੰਦਾ ਪਾਉਂਦਾ ਹੁੰਦਾ ਸੀਗਾ ਹਾਂਜੀ ਤੇ ਇਹਨਾਂ ਦਾ ਜੀਰੋਂ ਨੇ ਹੁੰਦੇ ਕਾਲੇ ਗਾਜੀਆਂ ਨੇ ਉਹਨਾਂ ਦੀ ਜਦੋਂ ਮੈਚ ਹੁੰਦਾ ਤਾਂ ਇੱਕੋ ਹੀ ਮੈਚ ਲੱਗਦਾ ਹੁੰਦਾ ਮਾਲਵੇ ਦਬਾਬੇ ਦਾ ਈ ਉਹਨਾਂ ਸ਼ੋਅ ਮੈਚ ਹੂੰ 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 ਬੜਾ ਤਗੜਾ ਮੈਚ ਹੁੰਦਾ ਰਿਹਾ ਮੈਨੂੰ ਲੱਗਦਾ ਕਿ ਕੋਈ ਮੈਚ ਹੁੰਦਾ ਸੀ ਜਦੋਂ ਸਾਡਾ ਵਧੀਆ ਸੀ ਹਾਂ ਵਧੀਆ ਹੀ ਭਾਈ ਉਦੋਂ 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 ਹਨਾ ਜਦੋਂ ਆਪਾਂ ਗੱਲ ਕਰੀਏ ਭਾਈ ਜਦੋਂ ਪਲੇਅਰਾਂ ਦੀ ਵੀ ਇੱਕ ਦੂਸਰੇ ਵੱਡੇ ਛੋਟੇ ਦੀ ਰਿਸਪੈਕਟ ਵੀ ਬਹੁਤ ਹੈਗੀ ਐ ਇੱਕ ਦੂਸਰੇ ਨੂੰ ਹਨਾ ਜਦੋਂ ਹੋਣ ਵਾਲਾ ਸੈੱਟ ਵੀ ਆਪਾਂ ਨੂੰ ਪਤਾ ਨਹੀਂ ਹੈ ਨਾ ਆਪਾਂ ਕਹਿ ਨਹੀਂ ਸਕਦੇ ਹੁੰਦਾ ਸੀ ਇੱਕੋ ਸ਼ੋਅ ਮੈਚ ਹੁੰਦਾ ਲੋਕਾਂ ਨੇ ਪਰ ਸ਼ੋਅ ਮੈਚ ਬੜਾ ਦੇਖਦੇ ਹਾਂ ਹਾਂ ਇਧਰ ਇਧਰ ਤੁਸੀਂ ਲਾ ਆਪਣੇ ਦਵਾਬੇ ਤੋਂ ਹੋਰ ਕਿਹੜੇ ਕਿਹੜੇ ਏਰੀਆ 'ਚ ਤੁਸੀਂ ਦੋਵੇਂ ਜਿੱਦਾਂ ਚਿੱਦੀ ਭਾਈ ਤਾਂ ਆਪਣੇ ਪਾਲੀ ਭਾਈ ਕਿੱਧਰ ਜ਼ਿਆਦਾ ਜਾਂਦੇ ਰਹੇ ਖੇਡਣ ਤੁਸੀਂ ਜੇਰ ਆਪਾਂ ਤਾਂ ਸਾਰਾ ਏਰੀਆ ਘੁੰਮੇ ਆ ਹਾਂ 11 ਜ਼ਿਆਦਾ ਕਿੱਧਰ ਨੂੰ ਜਾਂਦੇ ਰਹੇ ਆਪਣੇ ਦਵਾਬੇ ਤੋਂ ਲਹਿਦਾ ਨਹੀਂ ਗਰਦਾਸਪੁਰ ਵੀ ਘੁੰਮੇ ਆ ਟੀ ਮਕੇਰੀਆਂ ਜਾਂ ਵੀ ਘੁੰਮੇ ਬਾਦ ਵਿੱਚ ਫਗਵਾੜਾ ਏਰੀਆ ਵੀ ਘੁੰਮੇ ਆ ਫਗਵਾੜੇ ਬੜਾ ਮੈਚ ਕਰਦੇ ਨੇ ਫਗਵਾੜੇ ਕਿੱਧਰ ਜ਼ਿਆਦਾ ਵਧੀਆ ਲੱਗਦਾ ਹੈ ਜਾ ਕੇ ਫਗਵਾੜਾ ਏਰੀਆ ਜ਼ਿਆਦਾ ਵਧੀਆ ਲੱਗਦਾ ਫਗਵਾੜੇ ਵਧੀਆ ਪ੍ਰਾਈਸ ਮਿਲਦਾ ਫਗਵਾੜੇ ਪ੍ਰਾਈਸ ਵਧੀਆ ਹੈ ਹਾਂ ਸਾਡੀ ਵਧੀਆ ਹੈ ਸਾਰੇ ਉਹ ਕਰਾਉਂਦੇ ਮੈਚ ਸਹੀ ਹੈ ਸਹੀ ਹੈ ਗਰਦਾਲਪੁਰ ਗਰਦਾਲਪੁਰ ਏਰੀਆ ਜਾਈਦਾ ਜ਼ਰੂਰ ਸੀਗਾ ਉਧਰ ਚੁਣਵੇਂ ਮੈਚ ਹੁੰਦੇ ਕਮਾਣਾ ਹੁੰਦਾ ਸੀ ਬੱਲੜ ਵਾਲ ਹੁੰਦਾ ਸੀਗਾ ਮੰਡ ਹੁੰਦਾ ਸੀਗਾ ਹਾਂ ਜੀ ਪ੍ਰਾਈਸ ਉੱਥੇ 5000 4000 ਹੀ ਹੁੰਦਾ ਸੀਗਾ 4000 ਦੇ ਬਾਅਦ ਵੱਧ ਨਹੀਂ ਬਣਦਾ ਆਪਣੀ ਖਰਾਕ ਖਰੂ ਕੀ ਹੁੰਦੀ ਸੀ ਭਾਈ ਉਹ ਤਾਂ ਖਾਣ ਪੀਣ ਦੀ ਖਰਾਕ ਹੀ ਤਾਂ ਮਿਹਨਤ ਮੁੰਨਦੀ ਲਾਉਂਦੇ ਰਹੇ ਹੋ ਤਾਂ ਅਸੀਂ ਕੁਝ ਨਹੀਂ ਖਾਂਦੇ ਹੁੰਦੇ ਰਹਾ ਹਾਂ ਹਾਂ ਮਿਹਨਤ ਲਾ ਲਈ ਘਰ ਦੀ ਖਰਾਕ ਹੀ ਹੈ ਨਾ ਘਰ ਦੀ ਖਾ ਤਾਂ ਮਿਹਨਤ ਪੂਰੀ ਸੀ ਮਿਹਨਤ ਗਰਾਊਂਡ ਗਰਾਊਂਡ ਪ੍ਰੈਕਟਿਸ ਜ਼ਿਆਦੀ ਹੈ ਨਾ ਭਾਈ ਇਦਾਂ ਗੇਮ ਜਾਂ ਮੈਚ ਜ਼ਿਆਦੇ ਲਾਉਂਦੇ ਸੀ ਮੈਚ ਬਾਹਰੇ ਖੇਡਦੇ ਮੈਚ ਵੀ ਛੱਡੀ ਤੇ ਪਰ ਅਸੀਂ ਜਮ ਬਹੁਤ ਮਾਰੀ ਸੀ ਹੁਣ ਕਹਿੰਦੇ ਜਮ ਨਹੀਂ ਲਾਉਣੀ ਚਾਹੀਦੀ ਅਸੀਂ ਤਾਂ ਜਮ ਬਹੁਤ ਲਾਈ ਹੁੰਦੀ ਸੀ ਹਾਂ ਕਹਿੰਦੇ ਆ ਜਮ ਨਾ ਚੱਲਦਾ ਨਹੀਂ ਸਰੀਰ ਜੱਡਾ ਹੋ ਜਾਂਦਾ ਹੈ ਅਸੀਂ ਤਾਂ ਜਮ ਲਾਈ ਹੋਂ ਕਹਿੰਦੇ ਜਮ ਨਾ ਚੱਲਦਾ ਆਪਣੇ ਜਦੀ ਬਾ ਆਪਣੇ ਘਰ ਦੀ ਹੈ ਹੀ ਘਰ ਦੀ ਬਾਜੀ ਤੁਸੀਂ ਕੈਨੇਡਾ ਖੇਡੇ ਆ 70 ਕਿਲੋ ਜੇ ਹਨਾ 70 ਖੇਡੇ ਆਂ ਕਿਹੜੇ ਸਾਲ ਚ ਬਾਜੀ 2006 2006 ਤੇ ਉਸ ਤੋਂ ਬਾਅਦ ਚ ਕਦੇ ਗੱਲਬਾਤ ਹੋਈ ਕਦੇ ਨਹੀਂ ਯਾਰ ਬਾਅਦ ਚ ਨਹੀਂ ਗੱਲ ਹੋਣੀ ਸੀ ਠੀਕ ਐ ਫੇਰ ਜਦੋਂ ਹੌਲੀ ਹੌਲੀ ਤੁਸੀਂ ਆਪਣੇ ਆ ਗਏ ਆ ਇਧਰ ਅਮਰੀਕਾ ਆ ਗਏ ਨਾ ਨਹੀਂ ਨਾ ਦੋ ਨੰਬਰ ਚ ਅਮਰੀਕਾ ਆ ਗਏ ਇੱਥੇ ਬਾਬੇ ਜੀ ਦੇ ਕੋਲ ਫਿਰ ਉਹ ਮਿਲ ਗਏ ਆ ਹਾਂ ਫੈਮਲੀ ਇੱਥੇ ਹੈ ਜੀ ਆਪਣੀ ਸਹੀ ਆ ਚਟਿਆ ਵਧੀਆ ਚੱਲੀ ਜਾਂਦਾ ਵਧੀਆ ਚੱਲੀ ਜਾਂਦਾ ਬਾਬੇ ਜੀ ਦੇ ਕੋਲ ਹੋ ਜੀ ਬੜੀਆ ਹੋਰ ਭਾਜੀ ਕੋਈ ਦਿਲਚਸਪ ਗੱਲ ਕਿਸੇ ਦਾ ਕੋਈ ਨਾਂ ਰਹਿ ਗਿਆ ਹੋਵੇ ਕਿਸੇ ਦਾ ਕਿਉਂਕਿ ਮੈਂ ਤਾਂ ਸਾਰੇ ਭਰਾਵਾਂ ਨੂੰ ਕਹਿੰਦਾ ਜੇ ਕਿਸੇ ਦਾ ਨਾਂ ਰਹਿ ਗਿਆ ਹੋਊਗਾ ਸਾਨੂੰ ਮੰਗਦਾ ਵੀ ਹੈ ਨਾ ਤਾਂ ਆਪਾਂ ਖੇਡਿਆ ਖੇਡਿਆ ਬਹੁਤ ਜ਼ਿਆਦੇ ਬੰਦਿਆਂ ਨੇ ਆ ਆ ਜੀ ਬੰਦਿਆਂ ਆਪਣੇ ਬਹੁਤ ਜ਼ਿਆਦੇ ਬੰਦੇ ਨੇ ਕੱਢੇ ਆ ਆਪਣੇ ਕੇਸ਼ੇ ਹੋਣੀ ਹੈ ਨਾ ਭਾਜੀ ਪਿੰਡ ਸਮੀ ਬਹੁਤ ਜ਼ੋਰਸ਼ੀਲਾ ਹੋ ਗਿਆ ਹਾਂ ਮਾਨਕ ਹੋ ਗਿਆ ਨਾ ਹਾਂਜੀ ਮੇਰੇ ਪਿੰਡੋ ਢਿੱਲੂ ਹੁੰਦਾ ਸੀਗਾ ਹੁੰਦਾ ਹੁੰਦਾ ਸੀਗਾ ਹਾਂਜੀ ਗੱਲੀਆਂ ਦਾ ਹਾਂ ਜੀ ਬਾਕੀ ਰਿਸ਼ਪਾਲ ਹੁੰਦਾ ਇਧਰ ਮੰਡੀ ਚੋਂ ਨਹੀਂ ਆਉਂਦਾ ਹਿੱਕ ਟੰਡੀ ਸਲੇਮ ਨਹੀਂ ਟੰਡਵਾਲ ਤੋਂ ਮੋਟਾ ਮੋਟਾ ਵੀ ਸਾਡੇ ਨਾਲ ਨਹੀਂ ਰਿਸ਼ਪਾਲ ਰਿਸ਼ਪਾਲ ਤੋਂ ਸਲੇਮ ਵਾਲਾ ਖੇਡਦਾ ਹਾਂ ਹਾਂ ਮੋਟਾ ਖੇਡਦਾ ਤਗਲਾ ਮੁੰਡਾ ਖੇਡਦਾ ਆਮਨਾ ਖੇਡਦਾ ਹਾਂ ਹਾਂਜੀ ਹਾਂਜੀ ਤਕਰੀਬਨ ਸਾਰੇ ਨਾਲ ਖੇਡੇ ਆਪਾਂ ਹਾਂ ਉਹਦੇ ਬੰਦਿਆਂ ਨਾਲ ਸਾਡੀ ਟੀਮ ਲ ਲਈਆਂ ਸਾਰੀ ਖੇਡਦੀ ਸਾਰੀ ਹਾਂਜੀ ਟੰਡੂ ਖੇਡਦਾ ਕਹਿੰਦੇ ਹਾਂ ਮੁੰਡਾ ਮਾ ਹੁੰਦਾ ਹੈ ਗੜੀ ਭਖਸ਼ ਤੋਂ ਆ ਮੰਗਾ ਮੰਗਾ ਹਾਂ ਨਹੀਂ ਸਾਰੇ ਭਾਜੀ ਚਲੋ ਇਹ ਆ ਵੀ ਕਿਸੇ ਦਾ ਨਾਂ ਰਹਿ ਜਾਂਦਾ ਕਈ ਵਾਰੀ ਹਨਾ ਇੱਥੇ ਗੁੱਸਾ ਕਰਨ ਵਾਲੀ ਤੋਂ ਕੋਈ ਗੱਲ ਨਹੀਂ ਬਹੁਤ ਚਿਰ ਹੋ ਗਿਆ ਆਪਾਂ ਮੰਗੇ ਸਾਰਿਆਂ ਤੋਂ ਜੇ ਕਿਸੇ ਦਾ ਨਾਂ ਰਹਿ ਜਾ ਕਿਉਂਕਿ ਹੁਣ ਆਪਾਂ ਦੁਬਾਰਾ ਵੀਡੀਓ ਇਸ ਕਰਕੇ ਬਣਾਉਣ ਲੱਗੇ ਆ ਕਿਉਂਕਿ ਭਾਈ ਦੀ ਪਹਿਲੋ ਵੀਡੀਓ ਬਣਾਈ ਸੀ ਉੱਥੇ ਕਈ ਭਾਈ ਦੇ ਜਿਹੜੇ ਖਾਸ ਮਿੱਤਰ ਉਹਨਾਂ ਨੇ ਇਤਰਾਜ਼ ਕੀਤਾ ਕਿ ਤੂੰ ਸਾਡਾ ਜ਼ਿਕਰ ਨਹੀਂ ਕੀਤਾ ਵਿੱਚ ਤੇ ਤਾਂ ਕਰਕੇ ਆਪਾਂ ਇਹ ਦੁਬਾਰਾ ਇਹ ਆਪਾਂ ਲੱਗੇ ਆ ਪਉਣ ਵੀ ਗੁੱਸਾ ਕਰਿਓ ਨਾ ਮੇਰੇ ਵੀਰ ਵੀ ਗੁੱਸੇ ਕਰਨ ਵਾਲੇ ਵਿੱਚ ਵੀ ਚਲੋ ਬਹੁਤ ਬੰਦੇ ਨਾਲ ਆਪਾਂ ਇਕੱਠੇ ਕਲੱਬ ਖੇਡਦੇ ਰਹੇ ਪੈਂਟ ਕੁੱਧਰ ਖੇਡਦੇ ਰਹੇ ਹਾਂ ਆਪਾਂ ਸੌਰੀ ਮੰਗਦੇ ਕਿਸੇ ਬੰਦੇ ਦਾ ਨਾਂ ਰਹਿ ਜਾਵੇ ਹਾਂ ਤੇ ਬਾਕੀ ਭਾਜੀ ਕਬੱਡੀ ਦਾ ਦਿਨਾਂ ਦੇ ਹੀ ਨਹੀਂ ਸਕਦੇ ਆਪਾਂ ਕਰ ਹੈਨਾ ਉਹਦਾ ਕਰਕੇ ਕੋਈ ਕੁਸ਼ ਕਬੱਡੀ ਨੇ ਆਪਾਂ ਨੂੰ ਦਿੱਤਾ ਕਰਦੇ ਰਹੇ ਆ ਜਿਹੜਾ ਕੀਤਾ ਨਾ ਸਹੀ ਗੱਲ ਹੈ ਜੋ ਜਨਾ ਚਾਰੇ ਖੇਡੇ ਬਾਬੇ ਦੀ ਦਰਪਾਨ ਵਧੀਆ ਖੇਡੇ ਆ ਆਪਾਂ ਸਾਰੇ ਭਰਾਵਾਂ ਨੂੰ ਸਾਸੀ ਵਾਲ ਕਹਿੰਦੇ ਆ ਹਾਂ ਨਾਮ ਰਹਿ ਜਾਵੇ ਸਹੀ ਗੱਲ ਐ ਚੱਦੀਪਾ ਆਪਣੇ ਤੇਰੀ ਕੱਲੇ ਦੀ ਵੀ ਆਪਾਂ ਕਿਹ ਦਿਨ ਕਰੂੰਗੇ ਤੇ ਤੂੰ ਆਪਣੇ ਲਾਸਟ ਵਾਰੀ ਆਪਾਂ ਹੁਣ ਵੀਡੀਓ ਸਮਾਪਤੀ ਕਰ ਦੇਣੀ ਐ ਕੀ ਮੈਸੇਜ ਦੇਣਾ ਚਾਹੁੰਦਾ ਮੈਸੇਜ ਵੀ ਇਹੋ ਦੇਣਾ ਚਾਹੁੰਦਾ ਵੀ ਵੱਡੀ ਜਿਹੜੀ ਆ ਹਾਂ ਸਾਫ ਸੁਥਰੀ ਹਾਂ ਤੇ ਬਿਨਾ ਨਜੇ ਰੋ ਹਾਂ ਦੇਸੀ ਮੈਂ ਤਾਂ ਦੇਸੀ ਖਰਾਕ ਨਾ ਇਹ ਨਹੀਂ ਚਾਹੀਦੀ ਆ ਤੇ ਜ਼ਿਆਦਾ ਗੇਮ ਪ੍ਰੈਕਟਿਸ ਕਰਨੀ ਚਾਹੀਦੀ ਸਹੀ ਗੱਲ ਹੈ ਠੀਕ ਜਿੰਨੇ ਜਕਰ ਗੇਮ ਪ੍ਰੈਕਟਿਸ ਨਹੀਂ ਕਰਦੇ ਉਹਨੇ ਜਕਰ ਜਿੰਨਾ ਜਕਰ ਆਪਾਂ ਕੋਈ ਵੀ ਕੰਮ ਪ੍ਰੈਕਟੀਕਲ ਹੀ ਨਹੀਂ ਕਰਦੇ ਉਹਨੇ ਜਕਰ ਉਹ ਕਿਤਾਬਾਂ ਪੜ੍ਹੀਈਏ ਉਹਦਾ ਨਾ ਉਹਨਾ ਤਾਂ ਕਹੋ ਨੀ ਪਰ ਮਿਹਨਤ ਲਾਓ ਮਿਹਨਤ ਦੇ ਵਿੱਚ ਬਹੁਤ ਖੁਸ਼ ਆ ਹਾਂ ਅਸੀਂ ਤਾਂ ਮਿਹਨਤੀ ਲਾਉਂਦੇ ਰਹੋ ਤਾਂ ਕੋਈ ਨੀ ਤਾਂ ਬਾਕੀ ਇੱਕ ਰਿਸਪੈਕਟ ਭਾਈ ਇੱਕ ਦੂਸਰੇ ਦੀ ਹੈ ਨਾ ਬਿਲਕੁਲ ਹਾਂ ਤੀਦ ਕਰਨੀ ਸਿੱਖੋ ਇੱਕ ਦੂਸਰੇ ਨਾਲ ਪਰ ਹੈ ਨਹੀਂ ਕਬੱਡੀ ਵਿੱਚ ਪਰ ਜ਼ਰੂਰੀ ਚਾਹੀਦੀ ਹੈ ਰਿਸਪੈਕਟ ਹਾਂ ਸੀਨੀਅਰ ਪਲੇਅਰ ਦੀ ਵੀ ਕਰਨੀ ਚਾਹੀਦੀ ਦੂਜੇ ਪਲੇਅਰ ਦੀ ਵੀ ਕਰਨੀ ਚਾਹੀਦੀ ਅੱਜ ਕਾ ਸੀਨੀਅਰ ਨੂੰ ਪਿੱਛੇ ਮਾਰਦੇ ਜਾ ਕੇ ਪਰ ਮੈਂ ਤਾਂ ਕਹਿੰਦਾ ਸੀਨੀਅਰ ਨੂੰ ਬਾਕੀ ਜਿਹੜੇ ਭਾਜੀ ਪਲੇਅਰ ਆਪਾਂ ਕਹਿੰਨੇ ਆ ਵੀ ਜਿਹੜੇ ਪਿੱਛੇ ਰਹਿ ਗਏ ਆ ਜਿੰਦਾ ਵਧੀਆ ਸੀਗੇ ਉਹਨਾਂ ਨੂੰ ਸ ਮੇਰੇ ਹਿਸਾਬ ਨਾਲ ਆਪਾਂ ਨਾਲ ਸਾਰੇ ਜਣੇ ਜਿੰਨੂੰ ਵੀ ਜਿੱਥੇ ਕੋਈ ਪਲੇਅਰ ਇਦਾਂ ਦਾ ਆਪਣਾ ਜਿੰਨੂੰ ਚੇਤੇ ਉਹਨੂੰ ਨਾਲ ਰੜਾਓ ਉਹਦੀ ਹੈਲਪ ਕਰੋ ਕਿ ਨਹੀਂ ਜਿਹੜਾ ਭਾਜੀ ਜਿਹੜਾ ਵੀ ਹਨਾ ਯਾਰਾ ਵੀ ਆਪਣਾ ਸੱਜਣ ਮੇਤਰ ਹੈਗਾ ਆ ਤੇ ਪਿਆਰ ਜਿਹਾ ਆਪਣਾ ਹੈਗਾ ਆ ਯਾਰਾ ਕੋ ਆਪਣੀ ਵੀਡੀਓ ਦੇਖਦਾ ਆ ਆਪਾਂ ਨੂੰ ਫੋਨ ਕਰੇ ਆ ਆਪਾਂ ਯਾਰ ਹੈਲਪ ਕਰ ਹੈਲਪ ਕਰਾਂਗੇ ਹਾਂ ਨੰਬਰ ਕੀ ਆ ਬਾਈ ਤੇਰਾ ਆਪਣਾ 209 597 776 ਹਾਂਜੀ ਠੀਕ ਆ ਜੇਦੀ ਬਾਅਦ ਜੇ ਤੇਨਾਂ ਕਿਸੇ ਨਾਲ ਗੱਲ ਕਰਨੀ ਹੋਵੇ ਮੇਰਾ ਨੰਬਰ ਹੈ 559606 4269 ਚਲੋ ਠੀਕ ਆ ਫੇ ਸਤਿ ਸ੍ਰੀ ਅਕਾਲ ਕੀ ਡੀ ਵੀ ਆਡੀ ਦੁਬਾਰਾ ਇੰਟਰਵਿਊ ਆਊਗੀ ਫੇਰ ਭਾਈ ਜੀ ਫੇਰ ਆਪਾਂ ਕਿਸ ਦਿਨ ਟੱਕਰੋਂਗੇ ਤੇ ਸਾਸਰੀ ਘਾਲ ਸਾਰਿਆਂ ਨੂੰ ਸਾਰਿਆਂ ਨੂੰ ਤੁਹਾਨੂੰ ਮਿਲ ਕੇ ਲੱਗਾ ਹਾਂ ਹਾਂ ਜੀ ਲੱਗਾ ਸਾਰਿਆਂ ਨੂੰ ਤੇ 15 ਸਾਲ ਬਾਅਦ ਮੈਨੂੰ 15 ਸਾਲ ਬਾਅਦ ਮਿਲੇ ਆ ਮਿੱਤਰ ਅੱਜ ਤੇ ਚੰਗਾ ਸਾਰਿਆਂ ਨੂੰ ਸਾਸਰੀ ਘਾਲ ਓਕੇ ਜੀ